ਸਾਡੇ ਵੀ ਇਹ ਮਨ 'ਚ ਚਾਅ ਸੀਗਾ, ਅਸੀਂ ਵੀ 4-4 10-10 ਮੁਰਗੀਆਂ ਰੱਖ ਲਈਆਂ ਸੀ ਵੀ ਨਾਲੇ ਮਾਰ ਕੇ ਖਾ ਲਿਆ ਕਰਾਂਗੇ, ਨਾਲੇ ਮੁਆਵਜ਼ਾ ਲੈ ਲਾਂਗੇ। ਕਿੱਥੇ ਫਲੱਡ ਆਏ ਸੀ, ਕਿਸੇ ਨੂੰ ਇੱਕ ਪੰਜੀ ਜੇ ਸਰਕਾਰ ਨੇ ਦਿੱਤੀ ਹੋਵੇ ਤਾਂ ਮੈਂ ਕਹਿੰਦਾ ਵੀ ਮੈਨੂੰ ਗਧੇ ਤੇ ਚੜਾ ਕੇ ਮੂੰਹ ਕਾਲਾ ਕਰ ਦਿਓ ਮੇਰਾ, ਕਿਸੇ ਨੂੰ ਇਹਨਾਂ ਨੇ ਇੱਕ ਪੰਜੀ ਦਿੱਤੀ ਹੋਵੇ ਫਲੱਡ 'ਚ ਆਇਆ ਦੀ।
ਆਹ ਚਾਅ ਚਾਅ ਅਸੀਂ ਵੀ ਗਏ ਸੀਗੇ ਕਿਰਾਂ ਦਾ ਸਾਨੂੰ।
ਸਰੋਪੇ ਪਵਾਏ ਆ।
ਹਾਂ, ਆ ਬੈਠੇ ਸਾਨੂੰ ਸਾਰੇ ਗਾਲਾਂ ਦਿੰਦੇ ਹੁੰਦੇ ਸੀ। ਹੁਣ ਅਸੀਂ ਇਹਨਾਂ ਦੇ ਛੱਤਰ ਥੱਲੇ ਆ ਸਾਰੇ। ਅੱਜ ਤੱਕ ਸਾਨੂੰ ਤਾਂ ਇਹ ਦੇਖਿਆ ਵੀ ਕੀ ਹੋਈ ਜਾਂਦਾ, ਇਹ ਭਮੱਤਰੇ ਜਿਹੇ ਪਏ ਆ ਸਾਰੇ, ਖੌਰ ਭੌਰ ਜਿਹਾ ਹੋ ਗਿਆ ਕੰਮ, ਡਾਮਾ ਡੋਲ ਹੀ ਹੋਇਆ ਪਿਆ ਸਾਰਾ ਇਹ।
ਜਦੋਂ ਉਹਨੇ ਵੋਟ ਲੈਣੀ ਸੀ ਉਦੋਂ ਸਾਡੀ ਸੱਥ 'ਚ ਸੀਗਾ, ਉਦੋਂ ਭੂਤਾਂ ਨਾਲ ਨਹੀਂ ਸੀਗਾ ਲਾਭ ਉੱਗੋ, ਉਦੋਂ ਸਾਡੇ ਨਾਲ ਸੀਗਾ, ਸਾਡੇ ਕੋਲ ਵੋਟਾਂ ਮੰਗਦਾ ਸੀਗਾ। ਵਪਾਰੀਆਂ ਦੀ ਸੁਣਦੇ ਨੇ ਹੁਣ, ਵੱਡਿਆਂ ਦੀ।
ਤੇ ਵੋਟਾਂ ਮੰਗਣ ਤਾਂ ਫਿਰ ਐਤਕੀ ਵੀ ਆਉਣਗੇ, ਵੋਟਾਂ ਆ ਗਈਆਂ।
ਉਹ ਤਾਂ ਹੁਣ ਅਸੀਂ ਰਬੜ ਵਾਂਗੂ ਵਧਾ ਦਿਆਂਗੇ ਆਉਣ ਦੇ। ਦੋਗਲੇ ਕਹਿੰਦੇ ਇਹਨਾਂ ਨੂੰ, ਬਿਲਕੁਲ ਦੋਗਲੇ ਨੇ ਇਹ। ਇਹ ਤਾਂ ਨਹੀਂ ਹੈਗਾ ਵੀ ਆ ਰਾਤ ਨੂੰ ਪੈਣ ਲੱਗੇ ਇਹ ਖੱਟੀ ਪੱਗ ਬੰਨੀ ਬੈਠੇ ਤੇ ਤੜਕੇ ਨੂੰ ਚਿੱਟੀ ਬੰਨ ਲੈਣਗੇ। ਉਹਦਾ ਉਹ ਸਟੈਂਡ ਤੇ ਤਾਂ ਖੜਾ ਨਾ। ਚੱਲ ਅਸੀਂ ਤਾਂ ਸਾਡਾ ਤਾਂ ਇੱਕ ਹੁੰਦਾ ਜੱਟਾਂ ਦਾ ਵੀ ਸਾਡਾ ਸਟੈਂਡ ਹੈ, ਅਸੀਂ ਤਾਂ ਸਟੈਂਡ ਨਾਲ ਖੜਨਾ ਹੈ। ਇਹਨਾਂ ਦਾ ਸਾਡਾ ਸਟੈਂਡ ਹੀ ਨਹੀਂ ਕੋਈ ਹੈਗਾ। ਜਿਹੜੀਆਂ ਇਹ ਗੱਲਾਂ ਕਰਦੇ ਸੀ, ਜਿਹੜੀਆਂ ਇੱਥੇ ਫੜ੍ਹਾਂ ਮਾਰਦੇ ਸੀਗੇ, ਇਹ ਸਭ ਇਹ ਗਪੌੜ ਹੈ ਇਹਨਾਂ ਦੇ, ਸਾਰੇ ਸਾਰੇ ਗੱਪੀ ਨੇ ਇਹ। ਅਕਾਲੀ ਦਲ ਚ ਤਾਂ ਇਹ ਕਹਿੰਦੇ ਸੀ ਸੁਖਬੀਰ ਬਾਦਲ ਨੂੰ ਵੀ ਸੁੱਖਾ ਗੱਪੀ ਹੈ, ਉਹ ਤਾਂ ਇੱਕ ਗੱਪੀ ਸੀ, ਇਹ ਤਾਂ ਟੋਟਲੀ ਗੱਪੀ ਨੇਗੇ। ਇਹਨਾਂ ਦੇ ਵਿੱਚ ਤਾਂ ਕਿਸੇ ਦੇ ਵਿੱਚ ਕੱਢਣ ਪਾਉਣ ਨੂੰ ਕੁਛ ਹੀ ਨਹੀਂ ਹੈਗਾ ਇਹਨਾਂ 'ਚ ਤਾਂ।
ਆ ਸਾਰੇ ਜਿੰਨੇ ਬੈਠੇ ਨੇ ਜੀ ਮੁੰਡੇ ਵਿੱਚ ਆਮ ਆਦਮੀ ਵਾਲੀ ਨੇ ਸਾਰੇ ਜੀ। ਇਹਨਾਂ ਚਲੋ ਅਸੀਂ ਤਾਂ ਰਾਬਤਾ ਨਹੀਂ ਸੀਗਾ ਇਹਨਾਂ ਉਹਨਾਂ ਦਾ ਜੀ, ਇਹਨਾਂ ਦਾ ਸੀਗਾ ਜੀ। ਫੋਨ ਤੇ ਗੱਲਾਂ ਜਦੋਂ ਹੁੰਦੀਆਂ ਹੀ ਆਪਸ ਵਿੱਚ ਜਦੋਂ ਵੋਟਾਂ ਮੰਗਦੇ ਨੇ, ਪਰ ਨਹੀਂ ਬਾਤ ਪੁੱਛੀ ਇਹਨਾਂ ਨੇ ਜੀ। 70 ਸਾਲਾਂ 'ਚ ਬਦਲਾਅ ਨਹੀਂ ਕਰਿਆ ਇਹਨਾਂ, ਇਕੱਲੇ ਵਿਆਹ ਕਰਾਏ ਨੇ ਜੀ ਬਸ, ਇਹ ਬਦਲਾਅ ਕਰਿਆ ਇਹਨਾਂ ਨੇ, ਕੰਮ ਧੰਦਾ ਕੋਈ ਨਹੀਂ ਕਰਿਆ ਜੀ।
ਹੁਣ ਨਹੀਂ ਦੀਂਹਦੇ ਬਈ, ਅਸੀਂ ਚੰਗੇ ਨਹੀਂ ਲੱਗਦੇ। ਤਾਂ ਵੋਟ ਲੈਣੀ ਸੀ, ਲੈ ਲਈ ਹੱਥੋਂ, ਹੁਣ ਅਸੀਂ ਚੰਗੇ ਨਹੀਂ ਲੱਗਦੇ ਇਹਨੂੰ।
ਵੋਟ ਤਾਂ ਐਤਕੀ ਵੀ ਹੈ, ਫਿਰ ਐਤਕੀ ਵੀ ਲੈਣਾ।
ਨਾ, ਇਹ ਨਹੀਂ ਪਾਉਂਦੇ ਬਾਈ।
ਤਾਂ ਇਕੱਲੇ ਸਿਮਰਜੀਤ ਮਾਨ ਨੂੰ ਪਾਉਣੀ ਆ ਬਾਈ ਵੋਟ ਅਸੀਂ ਜਮਾਂ ਠੋਕ ਕੇ।
ਅੱਛਾ।
ਹੁਣ ਅਸੀਂ ਡਰਦੇ ਡਰਦੇ ਵੀ ਨਹੀਂ ਕਿਸੇ ਤੋਂ, ਜਿਹੜਾ ਕੁਝ ਹੋਣਾ ਉਹ ਤਾਂ ਦੇਖੀ ਜੋ ਹੋਊਗਾ ਹੀ। ਹੁਣ ਉਹ ਬਦਲਦਾ ਤਾਂ ਨਹੀਂ ਹੈਗਾ।
ਸਤਿ ਸ੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਇਸ ਵੇਲੇ ਪਿੰਡ Dhurkot ਦੇ ਵਿੱਚ ਖੜੇ ਹਾਂ। ਪੰਜਾਬ ਦੇ ਵਿੱਚ ਪਸ਼ੂਆਂ ਨੂੰ ਇੱਕ ਬਿਮਾਰੀ ਜਿਹੜੀ ਆ ਉਹ ਫੈਲੀ ਹੋਈ ਆ, ਤੇ ਜਿਸ ਪਿੰਡ ਦੇ ਵਿੱਚ, ਜਿਸ ਨਗਰ ਦੇ ਵਿੱਚ ਇਹ ਬਿਮਾਰੀ ਜਾਂਦੀ ਆ ਤਾਂ ਸੌਆਂ ਦੇ ਵਿੱਚ ਪਸ਼ੂਆਂ ਨੂੰ ਜਿਹੜੀ ਆ ਉਹ ਆਪਣੇ ਨਾਲ ਹੀ ਲੈ ਕੇ ਜਿਹੜੀ ਆ ਤੁਰ ਜਾਂਦੀ ਆ। ਤੇ ਜੇਕਰ ਮੈਂ ਪਿੰਡਾਂ ਦੀ ਗੱਲ ਕਰਾਂ ਤਾਂ ਪਿੰਡਾਂ ਦੇ ਵਿੱਚ ਬਹੁਤੇ ਘਰ, ਬਹੁਤੇ ਜ਼ਿਮੀਂਦਾਰ ਇਦਾਂ ਦੇ ਹੁੰਦੇ ਨੇ ਕਿ ਜਿਨ੍ਹਾਂ ਦਾ ਗੁਜ਼ਰ ਬਸਰ ਜਿਹੜਾ ਉਹ ਸਿਰਫ ਤੇ ਸਿਰਫ ਦੁੱਧ ਤੇ ਹੁੰਦਾ ਆ, ਕਿ ਭਾਈ ਪਸ਼ੂ ਪਾਲਦੇ ਨੇ, ਉਸ ਤੋਂ ਬਾਅਦ ਦੁੱਧ ਵੇਚਦੇ ਨੇ ਤੇ ਆਪਦਾ ਗੁਜ਼ਾਰਾ ਜਿਹੜਾ ਉਹ ਕਰਦੇ ਨੇ। Dhurkot ਪਿੰਡ ਦੀ ਕਹਾਣੀ ਜਿਹੜੀ ਆ ਉਹ ਵੀ ਇਸੇ ਤਰ੍ਹਾਂ ਦੀ ਆ। 300 ਤੋਂ ਵਧੇਰੇ ਪਸ਼ੂ ਜਿਹੜੇ ਆ ਇਸ ਪਿੰਡ ਦੇ ਵਿੱਚੋਂ ਇਸ ਬਿਮਾਰੀ ਦੇ ਕਰਕੇ ਜਿਹੜੇ ਆ ਮਰ ਚੁੱਕੇ ਆ। ਪਰ ਸਵਾਲ ਇੱਥੇ ਸਰਕਾਰ ਤੇ ਆਉਂਦਾ ਆ। ਸਰਕਾਰ ਦੀ ਗੱਲ ਤਾਂ ਕਰਦੇ ਆ ਕਿਉਂਕਿ ਇਹ ਆਮ ਲੋਕਾਂ ਦੀ ਸਰਕਾਰ ਆ, ਜਿਹੜੀ ਕਿ ਭਗਵੰਤ ਸਿੰਘ ਮਾਨ ਸ਼ੁਰੂ ਤੋਂ ਕਹਿੰਦੇ ਆਏ ਨੇ। ਆਮ ਘਰਾਂ ਤੋਂ ਚੱਲਣ ਵਾਲੀ ਸਰਕਾਰ ਆ, ਸੱਥਾਂ ਤੋਂ ਚੱਲਣ ਵਾਲੀ ਸਰਕਾਰ ਆ। ਪਰ ਅੱਜ ਇਹ ਦੱਸਦਿਆਂ ਮੈਨੂੰ ਵੀ ਸ਼ਰਮ ਆਉਂਦੀ ਆ ਕਿ ਉਸੇ ਆਮ ਸਰਕਾਰ ਦਾ ਲੀਡਰ, ਉਸੇ ਆਮ ਸਰਕਾਰ ਦਾ ਐਮਐਲਏ ਇਸ ਪਿੰਡ ਦੇ ਵਿੱਚ ਪਹੁੰਚਿਆ ਤੱਕ ਨਹੀਂ। ਜਿਹੜੇ ਬਜ਼ੁਰਗ ਇਸ ਵੇਲੇ ਸੱਥ ਦੇ ਵਿੱਚ ਬੈਠੇ ਨੇ, ਇਹ ਉਹ ਨੇ ਇਹਨਾਂ ਨੇ ਵੋਟਾਂ ਪਾਈਆਂ ਹੋਣਗੀਆਂ ਚਾਵਾਂ ਦੇ ਨਾਲ। ਨੌਜਵਾਨ ਸਾਡੇ ਨਾਲ ਬੈਠੇ ਨੇ, ਇਹਨਾਂ ਨੇ ਵੀ ਆਪਣੇ ਬਜ਼ੁਰਗਾਂ ਤੋਂ ਵੋਟਾਂ ਪਾਈਆਂ ਹੋਣਗੀਆਂ ਕਿ ਭਾਈ ਇਸ ਵਾਰੀ ਬਦਲਾਅ ਆਉਣਾ, ਸਰਕਾਰ ਤੁਹਾਡੇ ਤੇ ਸਾਡੇ ਘਰਾਂ ਤੋਂ ਚੱਲਣੀ ਹੈ ਤੇ ਸਰਕਾਰ ਸੱਥਾਂ ਤੋਂ ਚੱਲਣੀ ਹੈ।
ਪਰ ਸਰਕਾਰ ਸੱਥਾਂ ਤੋਂ ਚੱਲਦੀਆਂ ਜਾਂ ਨਹੀਂ, ਉਹ ਵੀ ਗੱਲਬਾਤ ਇਹਨਾਂ ਦੇ ਨਾਲ ਕਰ ਲਾਂਗੇ। 300 ਤੋਂ ਵਧੇਰੇ ਪਸ਼ੂ ਮਰ ਗਿਆ, ਇਹ ਤਾਂ ਕਹਿ ਨਹੀਂ ਸਕਦੇ ਕਿ ਹਾਲੇ ਤੱਕ ਉਸ ਹਾਕਮ ਨੂੰ ਪਤਾ ਨਾ ਲੱਗਿਆ ਹੋਵੇ ਕਿ ਇਸ ਪਿੰਡ ਦੇ ਵਿੱਚ ਬਿਮਾਰੀ ਫੈਲੀ, ਕਿਉਂਕਿ ਪੰਜਾਬ ਭਰ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਬਿਮਾਰੀ ਜਿਹੜੀ ਆ ਫੈਲੀ ਆ। ਤਾਂ ਫਿਰ ਕੀ ਗੱਲ ਕਿ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਹੁਣ ਆਮ ਘਰ ਹੀ ਦਿਸਣੋਂ ਹਟ ਗਏ, ਹੁਣ ਆਮ ਲੋਕ ਦਿਸਣੋਂ ਹਟ ਗਏ। ਗੱਲਬਾਤ ਕਰਾਂਗੇ, ਸਭ ਤੋਂ ਪਹਿਲਾਂ ਬਿਮਾਰੀ ਤੇ ਗੱਲਬਾਤ ਜ਼ਰੂਰ ਕਰ ਲਈਏ, ਜਿਹੜੀ ਬਿਮਾਰੀ ਇਸ ਪਿੰਡ ਦੇ ਵਿੱਚ ਜਿਹੜੀ ਹੈਗੀ ਆ ਫੈਲੀ ਆ। ਬਜ਼ੁਰਗਾਂ ਦੇ ਨਾਲ ਗੱਲਬਾਤ ਕਰਾਂ। ਬਾਪੂ ਜੀ, ਕੀ ਨਾਮ ਆ?
ਬਾਈ ਮੇਰਾ ਨਾਮ ਸੁਦਾਗਰ ਸਿੰਘ ਹੈ ਜੀ।
ਜੀ, ਕਿੰਨਾ ਸਮਾਂ ਹੋ ਗਿਆ ਜਿਹੜੀ ਬਿਮਾਰੀ ਦੀ ਗੱਲ ਕਰਦੇ ਆ, ਕਿੰਨਾ ਸਮਾਂ ਹੋ ਗਿਆ ਤੁਹਾਡੇ ਪਿੰਡ ਦੇ ਵਿੱਚ?
ਬਾਈ ਜੀ, ਪਹਿਲਾਂ ਤਾਂ ਅਸੀਂ RMB TV ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਪਿੰਡ ਦੇ ਵਿੱਚ ਆਏ ਹੋ, ਸਾਡੇ ਪਿੰਡ ਦੇ ਦੁੱਖ ਦਰਦ ਵੰਡਾਉਣ ਆਏ ਹੋ, ਸਾਡੀ ਆਵਾਜ਼ ਬਣਨ ਦੇ ਲਈ ਆਏ ਹੋ। ਦੂਸਰੀ ਗੱਲ ਰਹਿ ਗਈ ਡੰਗਰਾਂ ਦੀ। ਡੰਗਰ ਸਾਡੇ ਪਿੰਡ ਦੇ ਵਿੱਚ ਬਾਈ ਜੀ 300 ਦੇ ਲਗਭਗ ਮਰ ਚੁੱਕੇ ਆ ਸਾਡੇ ਕੋਲ ਲਿਸਟ ਅਸੀਂ ਬਣਾ ਰਹੇ ਹਾਂ।
ਜੀ।
ਸਾਡੇ ਕੋਲ 225 ਡੰਗਰਾਂ ਦੀ ਲੋਕਾਂ ਨੇ ਨਾਂ ਦੇਤੇ ਨੇ, ਅਸੀਂ ਉਹਨਾਂ ਲਿਖੀ ਬੈਠੇ ਆਂਗੇ। ਤੇ ਇਹ ਜਿਹੜੀ ਲਿਸਟ ਹੈ 300 ਤੇ ਜਾਣੀ ਹੈ, 300 ਤੋਂ ਟੱਪਣਾ ਹੈ, 300 ਤੋਂ ਨੀਚੇ ਨਹੀਂ ਰਹਿਣੀ।
ਕਿੰਨਾ ਸਮਾਂ ਹੋ ਗਿਆ ਇਹ ਬਿਮਾਰੀ ਨੂੰ, ਕਿੰਨਾ ਟਾਈਮ ਹੋ ਗਿਆ?
ਇਹਨੂੰ ਅੱਜ ਜੀ 40 ਦਿਨ ਹੋ ਗਏ ਚੱਲਦੀ ਨੂੰ।
40 ਦਿਨ ਹੋ ਗਏ ਚੱਲਦੀ ਨੂੰ।
40, ਹਾਂਜੀ।
ਤੇ ਉਸ ਤੋਂ ਪਹਿਲਾਂ ਕੋਈ ਪ੍ਰਸ਼ਾਸਨ ਆਇਆ ਹੋਵੇ, ਡਾਕਟਰਾਂ ਦੇ ਵੱਲੋਂ, ਡਾਕਟਰਾਂ ਦੀ ਟੀਮ ਜਿਹੜੀ ਆ ਜਦੋਂ ਤੋਂ ਆਈ, ਤੁਸੀਂ ਜਦੋਂ ਬਿਮਾਰੀ ਪਈ ਉਸ ਤੋਂ ਬਾਅਦ ਇਤਲਾਹ ਕਰਤੀ ਸੀ?
ਡਾਕਟਰਾਂ ਦੇ ਕੰਨਿਓ ਕੋਈ ਕਮੀ ਨਹੀਂ ਰਹੀ। ਡਾਕਟਰਾਂ ਦੀ ਟੀਮ ਨੇ ਬਹੁਤ ਜ਼ਿਆਦਾ ਇੱਥੇ ਮਿਹਨਤ ਕਰੀ ਹੈ। ਇਹ ਜੇ ਆ ਕੇ ਹੁਣ ਰੁਕੀ ਹੈ ਇੱਕ ਹਫ਼ਤੇ ਦੀ, ਤਾਂ ਡਾਕਟਰਾਂ ਦੀ ਮਿਹਨਤ ਸਦਕੇ ਹੀ ਰੁਕੀ ਹੈ। ਗੱਲ ਰਹਿ ਗਈ ਸਰਕਾਰ ਦੀ, ਜਿਹੜੀ ਸਰਕਾਰ ਨੇ ਨਹੀਂ ਸਾਡੇ ਪਿੰਡ ਦਾ ਕੋਈ ਮਤਲਬ ਆ ਕੇ ਇੱਥੇ ਸਾਡੇ ਪਿੰਡ ਖਾਤਰ ਹਾਅ ਦਾ ਨਾਰਾ ਨਹੀਂ ਮਾਰਿਆ ਉਹਨਾਂ ਨੇ।
ਹਾਲੇ ਤੱਕ ਪਹੁੰਚੇ ਨਹੀਂ ਲਾਭ ਸਿੰਘ ਉਗੋਕੇ ਐਮਐਲਏ ਨੇ ਤੁਹਾਡੇ?
ਨਹੀਂ ਜੀ, ਕੋਈ ਬਿਆਨ ਵੀ ਨਹੀਂ ਆਇਆ ਕਿਸੇ ਅਖਬਾਰ ਦੇ ਵਿੱਚ, ਕਿਸੇ ਸੋਸ਼ਲ ਮੀਡੀਆ ਤੇ, ਹਜੇ ਤੱਕ ਉਹਨਾਂ ਦਾ ਕੋਈ ਬਿਆਨ ਵੀ ਨਹੀਂ ਆਇਆ ਸਰਕਾਰ ਦੇ ਪੱਖ ਤੋਂ ਤਾਂ।
ਲਾਭ ਸਿੰਘ ਉਗੋਕੇ ਤੱਕ ਗੱਲ ਪਹੁੰਚਾਤੀ, ਗੱਲ ਪਹੁੰਚ ਚੁੱਕੀ ਉਹਨਾਂ ਤੱਕ?
ਬਾਈ ਜੀ, ਲਾਭ ਸਿੰਘ ਉਗੋਕੇ ਨੂੰ ਸਾਡੇ ਇੱਥੇ ਇੱਕ ਮਾਸਟਰ ਸੀਗਾ, ਬਹੁਤ ਲਾਇਕ ਸੀਗਾ, ਉਹਦਾ ਟਰਾਂਸਪੋਰਟ ਦਾ ਵੀ ਕੰਮ ਸੀਗਾ। ਦੂਜੇ ਟਰਾਂਸਪੋਰਟ ਵਾਲੇ ਲਾਭ ਉੱਗੋ ਦੇ ਨੇੜ ਦੇ ਸੀਗੇ। ਇਹਨਾਂ ਦਾ ਪੈਂਦੇ ਦਾ ਟਾਈਮ ਦਾ ਰੌਲਾ ਜਾ, ਉਹ ਬੈਂਕ 'ਚ ਗਏ ਨਾ, ਹੁਣ ਉਹ ਕਿਤੇ ਸੰਗਰੂਰ ਚਲਿਆ ਗਿਆ ਤੇ ਸੀਆਈ ਵਾਲਿਆਂ ਵਾਂਗੂ ਛਾਪਾ ਮਾਰਿਆ ਸੀ ਲਾਭ ਸਿੰਘ ਉੱਗੋ ਨੇ ਸਾਡੇ ਪਿੰਡ ਦੇ ਵਿੱਚ, 2 ਮਿੰਟਾਂ 'ਚ ਪਹੁੰਚ ਗਿਆ ਸੀਗਾ। ਜਦੋਂ ਇੱਥੋਂ ਇੱਕ ਮਾਸਟਰ ਦੇ ਗੈਰ ਹਾਜ਼ਰ ਦਾ ਲਾਭ ਸਿੰਘ ਉੱਗੋ ਨੂੰ ਪਤਾ ਲੱਗਦਾ ਹੈ, ਸਾਡੇ ਪਿੰਡ ਦਾ ਕੋਈ ਸ਼ਿਕਾਇਤ ਨਹੀਂ ਕਰਦਾ ਉਹਦੀ, ਤੇ ਹੁਣ ਤਾਂ ਫਿਰ 40 ਦਿਨਾਂ ਤੋਂ ਚੱਲ ਰਹੀ ਹੈ ਬਿਮਾਰੀ। ਹੁਣ ਤਾਂ ਲਾਭ ਸਿੰਘ ਉੱਗੋ ਦੇ ਨਾਲ ਸਾਡੇ ਪਿੰਡ ਦਾ ਜਿਹੜਾ ਉਹਦੇ ਗੱਡੀ ਚਲਾਉਂਦਾ ਉਹ ਵੀ ਮੁੰਡਾ ਸਾਡੇ ਪਿੰਡ ਦਾ, ਉਹਦਾ ਇੱਕ ਪੀਏ ਹੈ, ਉਹ ਵੀ ਸਾਡੇ ਪਿੰਡ ਦਾ ਮੁੰਡਾ। ਹੁਣ ਕਿਉਂ ਨਹੀਂ ਉਹਦੇ ਕੋਲ ਗੱਲ ਪਹੁੰਚੀ ਹੋਣੀ? ਹੁਣ ਤਾਂ ਲਾਜ਼ਮੀ ਪਹੁੰਚੀ ਹੋਣਾ ਗੱਲ। ਫਿਰ ਹੁਣ 10 ਦਿਨਾਂ ਤੋਂ ਸੋਸ਼ਲ ਮੀਡੀਆ ਤੇ ਗੱਲ ਚੱਲ ਰਹੀ ਹੈ। ਚਲੋ ਨਹੀਂ ਉਹਨਾਂ ਨੇ ਵੀ ਨਹੀਂ ਪਹੁੰਚਾਈ ਗੱਲ, 10 ਦਿਨਾਂ ਤੋਂ ਸੋਸ਼ਲ ਮੀਡੀਆ ਤੇ ਗੱਲ ਚੱਲ ਰਹੀ ਹੈ ਨਾ, ਤੁਹਾਡੇ ਤੱਕ ਵੀ ਪਹੁੰਚ ਗਈ, ਤੁਸੀਂ ਵੀ ਆਏ ਹੋ ਹੁਣ ਸੋਸ਼ਲ ਮੀਡੀਆ ਤੋਂ ਦੇਖ ਕੇ ਆਏ ਹੋ ਨਾ ਗੱਲ ਵੀ ਕੀ ਹੋਇਆਗਾ।
ਤਾਂ ਕੀ ਲੱਗਦਾ ਕਿਉਂ ਪਹੁੰਚੇ ਕਿਉਂ ਨਹੀਂ ਹੋਣੇ ਹਾਲੇ ਤੱਕ? ਕਿਉਂਕਿ ਆ ਗੱਲ ਆਮ ਘਰਾਂ ਤੋਂ ਸਰਕਾਰ ਚੱਲਣ ਦੀ ਹੁੰਦੀ ਸੀ, ਗੱਲ ਆਮ ਸੱਥਾਂ ਤੋਂ ਸਰਕਾਰ ਚੱਲਣ ਦੀ ਹੁੰਦੀ ਸੀ, ਕੀ ਲੱਗਦਾ?
ਆਮ ਘਰਾਂ ਦੇ ਬੱਚੇ ਉਦੋਂ ਤੱਕ ਸੀ ਜਦ ਤੱਕ ਉਹਨਾਂ ਨੇ ਸਾਥੋਂ ਵੋਟ ਲੈਣੀ ਸੀਗੀ। ਹੁਣ ਸਾਡੀ ਵੋਟ ਲੈ ਲਈ ਹੈ, ਹੁਣ ਉਹਨਾਂ ਨੂੰ ਨੋਟ ਚਾਹੀਦੇ ਨੇ। ਹੁਣ ਉਹ ਵਪਾਰੀਆਂ ਨਾਲ, ਵੱਡੇ ਘਰਾਣਿਆਂ ਨਾਲ, ਉਹਨਾਂ ਨਾਲ ਉਹਦੀ ਯਾਰੀ ਆ, ਉਹਨਾਂ ਕੋਲ ਹੀ ਰਹਿੰਦੇ ਨੇਗੇ। ਹੁਣ ਉਹ ਸਾਡੇ ਤੱਕ ਵੋਟ ਦਾ ਮਤਲਬ ਹੋਊ ਜਿੱਦੇ ਉੱਦੇ ਹੋਣਗੇ। ਹੁਣ ਉਹਨਾਂ ਨੂੰ ਨੋਟ ਦਾ ਮਤਲਬ ਹੈ, ਹੁਣ ਨੋਟ ਇਕੱਠੇ ਕਰਨ ਲੱਗੇ ਹੋਏ ਨੇ।
ਬਹੁਤੇ ਘਰ ਤਾਂ ਇਦਾਂ ਦੇ ਵੀ ਹੁੰਦੇ ਨੇ ਬਾਈ ਜਿਹੜੇ ਸਿਰਫ ਗੁਜ਼ਾਰਾ ਜਿਹੜਾ ਪਸ਼ੂਆਂ ਦੇ ਉੱਪਰ ਹੀ ਹੁੰਦਾ ਗਾ, ਤਾਂ ਫਿਰ ਉਹਨਾਂ ਤਾਂ ਫਿਰ ਕੰਮ ਲਗਭਗ ਰੁਜ਼ਗਾਰ ਹੀ ਖਤਮ ਹੋ ਗਿਆ।
ਬਾਈ ਸਾਡੇ ਪਿੰਡ ਬਹੁਤ ਨਾ ਗਰੀਬ ਘਰ ਨੇ, ਉਹਨਾਂ ਦਾ ਗੁਜ਼ਾਰਾ ਤੁਹਾਡੇ ਵਾਲੀ ਗੱਲ ਆ ਬਿਲਕੁਲ ਪਸ਼ੂਆਂ ਤੋਂ ਹੀ ਸੀਗਾ ਯਾਰ।
ਹਾਂ।
ਤੇ ਉਹ ਮੰਨ ਕੇ ਚੱਲੋ ਉਹਨਾਂ ਦੇ ਪਸ਼ੂ ਮਰ ਚੁੱਕੇ ਨੇ, ਉਹ ਵਿਚਾਰੇ ਹੁਣ ਮੰਨ ਕੇ ਨਾ ਦੁੱਧ ਪਾਉਂਦੇ ਨੇ, ਖਰਚਾ ਕਿੱਥੋਂ ਚਲਾਉਣ, ਬਹੁਤ ਜ਼ਿਆਦਾ ਔਖਾ ਉਹਨਾਂ ਨੂੰ ਭਰਾ ਯਾਰ।
ਹੂੰ ਹੂੰ
ਤੇ ਅਸੀਂ ਨਾ ਲੜ ਲੜ ਵੋਟਾਂ ਪਵਾਈਆਂ ਸੀ ਆਪਦੇ ਮੰਮੀ ਡੈਡੀ ਵਰਗਿਆਂ ਤੋਂ ਹਨਾ, ਵੀ ਨੌਜਵਾਨ ਪੀੜ੍ਹੀ ਨੇ ਹਰੇਕ ਨੇ ਕਿਹਾ ਸੀ ਵੋਟ ਪਾਈਏ, ਬਦਲਾਅ ਲੈ ਕੇ ਆਈਏ, ਨੌਕਰੀਆਂ ਮਿਲਣਗੀਆਂ।
ਹੂੰ ਹੂੰ ਹੂੰ
ਨੌਕਰੀਆਂ ਕਿਹੜੀਆਂ ਯਾਰ, ਤੁਹਾਨੂੰ ਪਤਾ ਹੀ ਆ, ਇੱਥੇ ਹੀ ਬੈਠੇ ਆਂਗੇ।
ਹੂੰ ਹੂੰ
ਮੈਂ ਸੋਚਿਆ ਕੁਛ ਹੋਰ ਸੀਗਾ ਤੇ ਹੋ ਗਿਆ ਕੁਛ ਹੋਰ ਯਾਰ, ਕੋਈ ਗੱਲ ਨਹੀਂ ਬਣੀ ਭਰਾ ਯਾਰ ਐਡੀ।
ਕੁਝ ਹੋਰ ਹੀ ਹੋ ਗਿਆ। ਕੀ ਗੱਲ ਹਾਲੇ ਤੱਕ ਦਿਖਿਆ ਕਿਉਂ ਨਹੀਂ, ਕਿਉਂ ਨਹੀਂ ਦਿਸਿਆ ਫਿਰ? ਲਾਭ ਸਿੰਘ ਕੋਈ ਦੂਰ ਬਹੁਤ ਵੀ ਨਹੀਂ ਰਹਿੰਦੇ, ਇੱਥੇ ਮੇਨ ਰੋਡ ਤੇ ਹੀ ਲੱਗਿਆ ਹੋਇਆ ਉਹਨਾਂ ਤੱਕ ਭਾਈ। ਹਾਂ, ਤਪੇ ਰਿਹਾ ਇਸ ਲਾਭ ਸਿੰਘ ਉਗੋਕੇ।
ਹਾਂ ਤਪੇ ਵੀਰੇ ਉਹਨਾਂ ਦੀ ਰਿਹਾਇਸ਼ ਹੈਗੀ ਤੇ ਉਹਨਾਂ ਨੇ ਇੱਕ ਵੀ ਗੇੜਾ ਜਾਂ ਉਹਨਾਂ ਦਾ ਕੋਈ ਵੀ ਨੁਮਾਇੰਦਾ ਸਾਡੇ ਪਿੰਡ ਨਹੀਂ ਆਇਆ ਯਾਰ।
ਹਾਂ। ਹੂੰ
ਸਾਡੇ ਮਤਲਬ 40 ਦਿਨਾਂ ਤੋਂ ਨੁਕਸਾਨ ਚੱਲ ਰਿਹਾ ਪਸ਼ੂਆਂ ਦਾ ਤੇ ਬਹੁਤ ਜ਼ਿਆਦਾ ਨੁਕਸਾਨ ਆ, 300 ਤੋਂ ਪਲੱਸ ਪਸ਼ੂ ਮਰ ਚੁੱਕਿਆ ਹੈਗਾ ਤੇ ਇੱਕ ਵੀ ਬੰਦਾ ਕਿਸੇ ਨੇ ਆ ਕੇ ਹਾਂ ਦੇ ਨਾਅਰਾ ਨਹੀਂ ਮਾਰਿਆ ਹੈਗਾ ਯਾਰ ਕਿਸੇ ਨੂੰ।
ਹੂੰ ਹੂੰ
ਮਤਲਬ ਵੀ ਅਸੀਂ ਇਹ ਨਹੀਂ ਕਹਿੰਦੇ, ਗਰੀਬ ਬੰਦੇ ਨੂੰ ਮੁਆਵਜ਼ਾ ਜ਼ਰੂਰ ਮਿਲਣਾ ਚਾਹੀਦਾ ਭਰਾ ਯਾਰ, ਤੇ ਕਿਉਂਕਿ ਹੁਣ ਬਹੁਤ ਜ਼ਿਆਦਾ ਔਖਾ ਯਾਰ।
ਹੂੰ ਹੂੰ। ਅੱਛਾ, ਜਿਵੇਂ ਤੁਸੀਂ ਕੁੱਲ ਗੱਲ ਕਰਦੇ ਹੋ ਜੀ ਕਿ 300 ਤੋਂ ਪਲੱਸ ਨੇ, ਜੇ ਟੋਟਲ ਨੁਕਸਾਨ ਦੀ ਕੁੱਲ ਪੂਰੇ ਪਿੰਡ ਦੇ ਵਿੱਚ ਨੁਕਸਾਨ ਦੀ ਗੱਲ ਕਰੀਏ ਪੈਸਿਆਂ ਦੇ ਵਿੱਚ, ਤਾਂ ਕਿੰਨੇ ਕੁ ਦਾ ਨੁਕਸਾਨ ਪੂਰੇ ਪਿੰਡ 'ਚ ਹੋ ਗਿਆ ਹੁਣ?
ਬਾਈ ਜੀ, ਜੇ ਅਸੀਂ ਡੰਗਰਾਂ ਦੇ ਮੁਤਾਬਕ ਲਾਈਏ 3 ਕਰੋੜ ਦੇ ਤੱਕ ਇਹ ਡੰਗਰ ਬਣਦੇ ਨੇ ਜੀ। 1 ਲੱਖ ਰੁਪਏ ਤੋਂ ਘੱਟ ਕੋਈ ਪਸ਼ੂ ਨਹੀਂ ਹੈਗਾ।
ਹੂੰ
2-2 ਲੱਖ ਦੀਆਂ ਵੀ ਝੋਟੀਆਂ ਲੋਕਾਂ ਦੀਆਂ ਮਰੀਆਂ ਨੇਗੀਆਂ।
ਹੂੰ
ਤੇ ਗਾਹਾਂ ਉਹਨਾਂ ਦੇ ਉੱਤੇ ਦਵਾਈ ਜਿਹੜੀ ਲੱਗੀ ਹੈ ਲੋਕਾਂ ਦੀ, ਉਹ ਵੀ ਲੱਖਾਂ ਦੀ ਗਿਣਤੀ 'ਚ ਹੈ।
ਹੂੰ ਹੂੰ ਜਿਹੜੀ ਮੈਡੀਸਨ ਲੱਗੀ।
ਮੈਡੀਸਨ ਉੱਤੇ ਲੱਗ ਗਈ ਜਿਹੜੀ।
ਹਾਂ।
ਸਾਡੇ ਦੋ ਮੈਡੀਕਲ ਦੁਕਾਨਾਂ ਨੇ ਇੱਥੇ, ਉਹਨਾਂ ਤੋਂ ਇਹਦਾ ਵੇਰਵਾ ਵੀ ਲੈਤਾ ਜਾ ਸਕਦਾ ਵੀ ਉਹਨਾਂ ਕੋਲ ਕਿੰਨੀ ਦਵਾਈ ਆ ਗਈ ਲੋਕਾਂ ਕੋਲ, ਕਿਉਂਕਿ ਨਗਦ ਤਾਂ ਕਿਸੇ ਦੀ ਜੇਬ 'ਚ ਪੈਸੇ ਹੀ ਨਹੀਂ ਸੀਗਾ, ਸਭ ਉਹਨਾਂ ਨੇ ਉਧਾਰ ਦਿੱਤੀ ਹੈਗੀ।
ਹੂੰ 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 ਹੂੰ
ਕਈਆਂ ਤੋਂ ਤਾਂ ਉਹਨਾਂ ਨੂੰ ਪੈਸਾ ਮੁੜਨ ਦੀ ਆਸ ਵੀ ਨਹੀਂ ਹੁੰਦੀ। ਜਿਹੜਾ ਮਜ਼ਦੂਰ ਬੰਦਾ ਜਿਹਦਾ ਗੁਜ਼ਾਰਾ ਇਹ 'ਤੇ ਹੈਗਾ, ਉਹਦਾ 1.5 ਲੱਖ ਦਾ ਡੰਗਰ ਮਰ ਗਿਆ ਜੀ, ਉਹਦੇ ਕੋਲੋਂ ਪੈਸਾ ਹੀ ਉਹਨਾਂ ਦਾ ਕਿੱਥੋਂ ਮੁੜਨਾ ਹੈ?
ਹੂੰ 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 ਹੂੰ
ਪਰ ਉਹਨਾਂ ਨੇ ਦਿੱਤੀ ਸਭ ਨੂੰ ਦਵਾਈ ਵੀ ਤੁਸੀਂ ਪਹਿਲਾਂ ਡੰਗਰ ਬਚਾਓ, ਸਾਡੇ ਪੈਸਿਆਂ ਦੀ ਗੱਲ ਬਾਅਦ ਚ ਕਰਾਂਗੇ।
ਹੂੰ ਹੂੰ
ਸਾਨੂੰ ਦੋ ਪੱਖ ਹੀ ਸਾਡੇ ਵਧੀਆ ਰਹੇ ਨੇਗੇ, ਇੱਕ ਮੈਡੀਕਲ ਤੋਂ ਸਾਨੂੰ ਦਵਾਈ ਮਿਲਦੀ ਰਹੀ ਤੇ ਇੱਕ ਡਾਕਟਰਾਂ ਨੇ ਸਾਡੀ ਮਿਹਨਤ ਕਰੀ।
ਹੂੰ ਹੂੰ ਹੂੰ
ਜੇ ਅਸੀਂ ਸਰਕਾਰ ਵਾਲੇ ਪੱਖ ਤੇ ਜਾਈਏ, ਸਰਕਾਰ ਇਸ ਪੱਖ ਤੋਂ ਬਿਲਕੁਲ ਜ਼ੀਰੋ ਹੈ।
ਹੂੰ ਹੂੰ
ਜਿਹੜੀਆਂ ਇਹ ਗੱਲਾਂ ਕਰਦੇ ਸੀ, ਜਿਹੜੀਆਂ ਇੱਥੇ ਫੜ੍ਹਾ ਮਾਰਦੇ ਸੀਗੇ, ਇਹ ਸਭ ਇਹ ਗਪੌੜ ਹੈ ਇਹਨਾਂ ਦੇ, ਸਾਰੇ ਗੱਪੀ ਨੇ ਇਹ।
ਹੂੰ ਹੂੰ ਹੂੰ
ਜੇ ਆਪਾਂ ਕਹਿੰਦੇ ਨਾ ਵੀ ਅਕਾਲੀ ਦਲ 'ਚ ਤਾਂ ਇਹ ਕਹਿੰਦੇ ਸੀ ਸੁਖਬੀਰ ਬਾਦਲ ਨੂੰ ਵੀ ਸੁੱਖਾ ਗੱਪੀ ਹੈ, ਉਹ ਤਾਂ ਇੱਕ ਗੱਪੀ ਸੀ, ਇਹ ਤਾਂ ਟੋਟਲੀ ਗੱਪੀ ਨੇਗੇ।
ਹੂੰ ਹੂੰ
ਇਹਨਾਂ ਦੇ ਵਿੱਚ ਤਾਂ ਕਿਸੇ ਦੇ ਵਿੱਚ ਕੋਈ ਕੱਢਣ ਪਾਉਣ ਨੂੰ ਕੁਛ ਹੀ ਨਹੀਂ ਹੈਗਾ ਇਹਨਾਂ 'ਚ ਤਾਂ।
ਹੂੰ
ਬਾਈ ਜੀ ਇਹਨਾਂ ਦਾ ਕੀ ਕਰਾਂਗੇ ਇਹਨਾਂ ਦਾ? ਹੁਣ ਤੁਸੀਂ ਦੇਖੋ ਪੰਜਵੀਂ ਦਾ ਰਿਜ਼ਲਟ ਹੈਗਾ, ਰਿਜ਼ਲਟ ਹਜੇ ਜਿਨ੍ਹਾਂ ਨੇ ਬਣਾਇਆ ਹੈਗਾ ਹਜੇ ਉਹਨਾਂ ਕੋਲੇ ਪਿਆ।
ਹੂੰ ਹੂੰ
ਇੱਥੋਂ ਦੀ ਸਰਕਾਰ ਨੇ ਆਪਣਾ ਪੋਰਟ ਖੋਲ੍ਹ ਕੇ ਤੇ ਰਿਜ਼ਲਟ ਪਾਤਾ, 100% ਉਹਨਾਂ ਨੂੰ ਪਾਸ ਕਰਤਾ, ਰਿਜ਼ਲਟ ਹਜੇ ਉਹਨਾਂ ਦੇ ਕੋਲ ਪਿਆ।
ਹੂੰ ਬਸ।
ਇਸ ਤਰ੍ਹਾਂ ਦੀਆਂ ਕਰਤੂਤਾਂ ਸਰਕਾਰ ਦੀਆਂ, ਇਹਨਾਂ ਤੋਂ ਕੀ ਉਮੀਦ ਰੱਖਦੇ ਅਸੀਂ?
ਹੂੰ। ਉਹ ਫਿਰ ਕਿਹੜੀਆਂ ਸੱਥਾਂ ਨੇ ਜਿਹੜੀਆਂ ਜਿਵੇਂ ਤੁਸੀਂ ਸਰਕਾਰ ਦੀ ਗੱਲ ਕਰਦੇ ਹੋ, ਫਿਰ ਉਹ ਕਿਹੜੀਆਂ ਸੱਥਾਂ ਨੇ ਜਿਨ੍ਹਾਂ ਸੱਥਾਂ 'ਚੋਂ ਸਰਕਾਰ ਅੱਜ ਕੱਲ੍ਹ ਚੱਲ ਰਹੀ ਆ?
ਅੱਜ ਕੱਲ੍ਹ ਸਰਕਾਰ ਚੱਲਦੀ ਹੈ ਜੀ, ਹੁਣ ਤੁਸੀਂ ਲਾਭ ਗੋ ਦੀ ਕੋਠੀ ਦੇਖੋ ਵੀ ਕਿਹੜੀ ਸੱਥ 'ਚ ਹੈ।
ਹੂੰ
ਉਹ ਤਪੇ ਹੈ ਭੂਤਾਂ ਦੇ, ਇੱਥੇ ਕਲੋਨੀ ਕੱਟੀ ਹੋਈ ਹੈ ਭੂਤਾਂ ਦੀ ਸੱਥ 'ਚ ਹੈ ਹੁਣ ਉਹ।
ਹੂੰ ਹੂੰ
ਜਦੋਂ ਉਹਨੇ ਵੋਟ ਲੈਣੀ ਸੀ ਉਦੋਂ ਸਾਡੀ ਸੱਥ 'ਚ ਸੀਗਾ, ਉਦੋਂ ਭੂਤ ਉਦੋਂ ਕਾਂਗਰਸ ਨਾਲ ਸੀਗੇ, ਉਦੋਂ ਭੂਤਾਂ ਨਾਲ ਨਹੀਂ ਸੀਗਾ ਲਾਭ ਉੱਗੋ, ਉਦੋਂ ਸਾਡੇ ਨਾਲ ਸੀਗਾ, ਸਾਡੇ ਕੋਲੋਂ ਵੋਟਾਂ ਮੰਗਦਾ ਸੀਗਾ।
ਹੂੰ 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 ਹੂੰ
ਹੁਣ ਉਹ ਤਾਂ ਭੂਤਾਂ ਕੋਲ ਉੱਥੇ ਬੈਠਾ, ਉਹਨਾਂ ਦੀ ਸੁਣਦੇ ਨੇ, ਉਹ ਤਾਂ ਵਪਾਰੀਆਂ ਦੀ ਸੁਣਦੇ ਨੇ ਹੁਣ, ਵੱਡਿਆਂ ਦੀ।
ਹੂੰ ਹੂੰ। ਤੇ ਵੋਟਾਂ ਮੰਗਣ ਤਾਂ ਫਿਰ ਐਤਕੀ ਵੀ ਆਉਣਗੇ, ਵੋਟਾਂ ਆ ਗਈਆਂ।
ਉਹ ਤਾਂ ਹੁਣ ਅਸੀਂ ਰਬੜ ਵਾਂਗੂ ਵਧਾ ਦਿਆਂਗੇ ਆਉਣ ਤੇ, ਐਸੇ ਸੱਥ 'ਚ ਹੀ ਆਉਣਗੇ ਨਾ, ਜਿੱਥੇ ਅਸੀਂ ਸੋਡੇ ਜਰੀਏ ਰਾਹੀਂ ਉਹਨਾਂ ਨੂੰ ਕਿੰਨੇ ਦਿਨਾਂ ਦੇ ਬੇਨਤੀਆਂ ਕਰ ਰਹੇ ਹੈਗੇ ਵੀ ਆਓ ਯਾਰ ਸਾਡੀ ਬਾਂਹ ਫੜ ਲਓ ਯਾਰ, ਕਿਸੇ ਨੂੰ ਆ ਕੇ ਕੋਈ ਧਰਵਾਸਾ ਦੇਵੋ।
ਹਾਂ ਹਾਂ ਹਾਂ।
ਜਦੋਂ ਹੁਣ ਨਹੀਂ ਆ ਰਹੇ ਉਹ ਤੇ ਫਿਰ ਆਉਣ ਤੇ ਫਿਰ ਇਹਨਾਂ ਸੱਥਾਂ 'ਚ ਹੀ ਆਉਣਗੇ ਨਾ, ਫਿਰ ਅਸੀਂ ਤਾਂ ਕਰਾਰੇ ਹੱਥੀਂ ਮਿਲਾਂਗੇ।
ਹੂੰ ਹੂੰ
ਹੁਣ ਹਰ ਇੱਕ ਦਾ ਤੁਸੀਂ ਦੇਖੋ, ਹਰ ਇੱਕ ਦਾ ਦਿਲ ਦੁਖੀ ਹੈਗਾ, ਜਿਨ੍ਹਾਂ ਦੇ ਪੰਜ ਪੰਜ ਪਸ਼ੂ ਮਰ ਗਏ ਨੇ, ਜਿਨ੍ਹਾਂ ਦਾ ਘਰੇ ਜੋ ਬਾਹਰ ਸੱਥ 'ਚ ਆ ਜਾਂਦੇ ਨੇ, ਘੰਟਾ 2 ਘੰਟੇ ਦੇ ਤਾਂਸ ਖੇਡਦੇ ਨੇ ਬਹਿ ਕੇ ਉਹ ਵਗ ਜਾਂਦੇ ਨੇ।
ਹੂੰ ਹੂੰ
ਜਦ ਘਰ ਜਾਂਦੇ ਨੇ ਅੰਦਰ ਵੜ ਜਾਂਦਾ ਉਹਨਾਂ ਦਾ ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ ਉਹਨਾਂ ਦੇ, ਕਿਉਂ ਘਰ ਦੇ ਵਿੱਚ ਦੀਂਹਦਾ ਹੀ ਕੱਖ ਨਹੀਂ ਗਾ।
ਹੂੰ।
ਉਹਨਾਂ ਦੀਆਂ ਖੁਰਲੀਆਂ ਵਿਹਲੀਆਂ ਹੋ ਗਈਆਂ ਉਹਨਾਂ ਦੀਆਂ, ਜਿਹੜਾ ਕੋਲੇ ਰਣੀ ਚੁਣੀ ਸੀ ਉਹ ਉਹਨਾਂ ਨੇ ਉੱਤੇ ਲਾ ਲਈ ਹੈਗੀ, ਉਹ ਤਾਂ ਜਮਾ ਨਹਾਤੇ ਹੋਏ ਬੈਠੇ ਨੇਗੇ।
ਬਿਲਕੁਲ। ਹੂੰ
ਤੇ ਫਿਰ ਹੁਣ ਜਦੋਂ ਇੱਥੇ ਆਉਣਗੇ ਫਿਰ ਉਹ ਲੋਕ ਉਹਨਾਂ ਦੇ ਗਲ ਤਾਂ ਪੈਣਗੇ ਨਾ, ਇਹ ਤਾਂ ਕਿਹੜੀ ਗੱਲ ਹੈ ਵੀ ਲੋਕ ਗਲ ਨਹੀਂ ਪੈਣਗੇ। ਨਾਲੇ ਉਹ ਬੰਦੇ ਨੇ ਜਿਨ੍ਹਾਂ ਨੇ ਉਹਨਾਂ ਦੀ ਮਦਦ ਕਰੀ ਹੈ, ਉਹਦੇ ਵਿੱਚੋਂ ਜਮਾ ਖਾਸ ਬੰਦੇ ਨੇ ਜਿਨ੍ਹਾਂ ਨੇ ਉਹਨਾਂ ਦੀ ਪੂਰੀ ਮਦਦ ਕਰੀ ਹੈ, ਉਹ ਬੰਦੇ ਵੀ ਨੇ, ਉਹਨਾਂ ਨਾਲ ਵੀ ਉਹਨੇ ਫੋਨ ਤੇ ਗੱਲ ਵੀ ਨਹੀਂ ਕਰੀ ਉਹਨਾਂ ਨਾਲ।
ਹੂੰ ਹੂੰ ਹੂੰ। ਅੱਛਾ, ਫੋਨ ਤੇ ਵੀ ਨੀ ਰਾਬਤਾ ਕਰਿਆ ਆਉਣਾ ਤਾਂ ਦੂਰ ਦੀ ਗੱਲ।
ਜਾਂ ਹਾਂ, ਜਿਹੜੇ ਬੰਦੇ ਉਹਨਾਂ ਨਾਲ ਪੂਰੀ ਮਦਦ ਕਰ ਰਹੇ ਸੀਗੇ ਦਿਨ ਰਾਤ, ਉਹਨਾਂ ਬੰਦਿਆਂ ਨਾਲ ਫੋਨ ਤੇ ਗੱਲ ਕਰਕੇ ਵੀ ਨਹੀਂ ਕਿਹਾ ਵੀ ਯਾਰ ਤੁਹਾਡੇ ਕੀ ਹੋ ਗਿਆ।
ਹੂੰ।
ਦੂਜੇ ਤਾਂ ਵੱਖ ਰਹਿ ਗਏ ਨਾ।
ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ ਬਾਈ ਇਸ ਮਾਮਲੇ ਦੇ ਵਿੱਚ? ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ? ਜੇ ਕੋਈ ਜਿਵੇਂ ਜਿਹੜੇ ਕਹਿੰਦੇ ਸੀ ਕਿ ਆਮ ਘਰੋਂ ਸਰਕਾਰ ਚਲੋ, ਜਿਵੇਂ ਤੁਹਾਡੇ ਪਿੰਡਾਂ ਵਾਲੇ ਦੱਸ ਰਹੇ ਨੇ ਕਿ ਕੋਈ ਵੀ ਨਹੀਂ ਆ ਕੇ ਟੋਕਿਆ, ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ?
ਨਹੀਂ ਵੀਰੇ, ਇਹਨਾਂ ਤੋਂ ਸਿਸਟਮ ਸਮਿਆ ਨਹੀਂ ਹੈਗਾ।
ਸਮਝਿਆ ਨਹੀਂ।
ਪਿਛਲੇ ਨਹੀਂ ਸਮਿਆ ਕੋਈ ਵੀ। ਬੇਰੁਜ਼ਗਾਰੀ ਬਹੁਤ ਆ, ਨਸ਼ਾ ਨਹੀਂ ਸਮਿਆ ਜਮਾਂ ਵੀ, ਚਿੱਟਾ ਬਹੁਤ ਚੱਲਦਾ ਅਤੇ ਕੋਈ ਵੀ ਪਿੰਡ 'ਚ ਸਹੂਲਤ ਨਹੀਂ ਦਿੱਤੀ ਇੰਨੀ ਕੋਈ ਵੀ।
ਹੂੰ ਹੂੰ ਹੂੰ। ਨਹੀਂ।
ਹੂੰ।
ਹੂੰ।
ਚੋਰੀਆਂ ਵੱਧ ਤੋਂ ਵੱਧ ਹੁੰਦੀਆਂ ਨੇ ਜੀ, ਚੋਰੀਆਂ ਵੱਧ ਤੋਂ ਵੱਧ ਹੁੰਦੀਆਂ ਨੇ।
ਹਾਂਜੀ।
ਸਾਡੇ ਮੇਰਾ ਪੰਜਵੀਂ ਵਾਰ ਟਰਾਂਸਫਾਰਮ ਖੁੱਲ ਗਿਆ ਭੈਣ ਵਾਲੀ ਸੜਕ ਤੋਂ ਜਾ ਕੇ, ਹਜੇ ਵੀ ਪੱਟਿਆ ਪਿਆ ਹੈਗਾ।
ਹਾਂ। ਹੂੰ।
2 ਕਿੱਲੇ ਬਾਣ ਦੇ ਜਮਾ ਮੇਰਾ ਜਮਾ ਪੱਟੀ ਮੇਜ਼ ਕਰ ਕੀਤੀ ਵੀ ਇਹਨਾਂ ਨੇ ਸਰਕਾਰ ਨੇ।
ਇਹ ਤਾਂ ਕਹਿੰਦੇ ਸੀ ਸਭ ਕੁਝ ਖਤਮ ਕਰ ਦਾਂਗੇ
ਜੋ ਕੁਛ ਨਹੀਂ, ਚਿੱਟਾ ਚੁੱਟਾ ਸਾਰਾ ਕੁਛ ਆਮ ਆਮ ਵਿਕਦਾ ਜੀ।
ਫੁੱਲ।
ਹਾਂ, ਮੇਰੇ ਕੋਲ 2 ਕਿੱਲੇ ਬਾਣ ਦੇ ਜਾ ਕੇ ਹੁਣ ਦੇਖ ਲਓ, ਇਹਦੇ 'ਚ ਵੀ ਡਿੱਗਿਆ ਪਿਆ ਜੀ ਥੱਲੇ ਟਰਾਂਸਫਾਰਮ। ਮੇਰਾ ਪੰਜਵੀਂ ਵਾਰ ਖੋਲ ਲਿਆ, ਇਕੱਲੇ ਮੇਰੇ ਆਉਂਦੇ ਨੇ ਚੋਰ, ਹੋਰ ਕਿਸੇ ਜਾਂਦੇ ਨਹੀਂਗੇ।
ਚਲੋ ਤੁਹਾਡੇ।
ਹਾਂ, ਜਿੱਦ ਪੈਸੇ ਨਾਲ ਜਾਣ ਜਾਣ ਭੇਜਦੇ ਆ ਜੀ। ਜਮਾ ਕੁੱਤੀ ਸਰਕਾਰ
ਇਹਨਾਂ ਜੀ ਗਰੀਬ ਬੰਦਾ ਹੈਗਾ ਜਮਾ,
ਹਾਂਜੀ।
ਨੇ ਜੀ।
ਇਹ ਗਰੀਬ ਕਿਸਾਨ ਆ ਵਿਚਾਰਾ, 2 ਕਿੱਲੇ ਨੇ, ਇਹ ਦਿਹਾੜੀ ਕਰਦਾਗਾ ਬਾਣ ਠੇਕੇ ਤੇ ਮੇਰਾ ਖਿਆਲ ਆ, ਤੇ ਫੀਡ ਫੈਕਟਰੀ 'ਚ ਲੱਗਿਆ ਹੋਇਆ ਸਾਡੇ ਇੱਥੇ ਪਿੰਡ ਹੀ।
ਹਾਂ।
ਤੇ ਇਹਦਾ ਪੰਜਵੀਂ ਵਾਰ ਟਰਾਂਸਫਾਰਮ ਖੁੱਲ੍ਹ ਚੁੱਕਿਆ। ਵੈਸੇ ਟਰਾਂਸਫਾਰਮ ਸਾਡੇ ਹੋਰ ਵੀ ਬਹੁਤ ਖੁੱਲ੍ਹੇ ਨੇ, ਐਤਕੀ 40 45 ਟਰਾਂਸਫਾਰਮ ਖੁੱਲ੍ਹੇ ਸੀ
ਹੂੰ
ਸਾਡੇ ਹਾਂਜੀ,
ਸਰਦੀਆਂ 'ਚ, ਪਰ ਇਹਦਾ ਜ਼ਿਆਦਾ ਨੁਕਸਾਨ ਹੋਇਆ ਵਿਚਾਰੇ ਦਾ ਯਾਰ, ਪੰਜਵੀਂ ਵਾਰ ਨੁਕਸਾਨ ਹੋ
ਹੂੰ
ਇਹਦਾ ਟਰਾਂਸਫਾਰਮ ਛੋਟਾ ਜੀ, ਇਹਦੀ ਜਿਹੜੀ ਮੋਟਰ ਹੈ ਛੋਟੀ ਆ, 16 ਟਰਾਂਸਫਾਰਮ ਟਿਕਦਾ ਹੈ, 16 ਦਾ ਤਾਂਬੇ ਦਾ ਹੁੰਦਾ, ਇਹਦਾ ਆਈ ਵਾਰ ਖੁੱਲ ਜਾਂਦਾ।
ਚੁੱਕਿਆ, ਬਹੁਤ ਔਖਾ।
ਹੋਰਾਂ ਤਾਂ ਲੋਡ ਵਧਾ ਕੇ ਵੱਡੇ ਟਰਾਂਸਫਾਰਮ ਕਰ ਲਏ, ਉਹ ਆ ਗਏ ਅਲਮੂਨੀਅਮ ਦੇ, ਉਹਨਾਂ ਦੀ ਬਚਤ ਹੋ ਗਈ।
ਹਾਂ, ਗਰੀਬ ਕਿਸਾਨ ਆ।
ਇਹਦੇ ਕੋਲ ਹੁਣ ਜ਼ਮੀਨ ਉਨੀ ਕਹਿੰਦੇ ਓਡਾ ਕੀ ਕਨੈਕਸ਼ਨ ਰੱਖਣਾ ਹੈਗਾ। ਇਹਦਾ ਟਰਾਂਸਫਾਰਮ ਤੀਜੇ ਕੁ ਦਿਨ ਟਰਾਂਸਫਾਰਮ ਖੁੱਲ੍ਹ ਜਾਂਦਾ, 5 ਵਾਰੀ ਖੁੱਲ੍ਹ ਚੁੱਕਿਆ ਹੈਗਾ, ਲੈ ਕੇ ਚੌਲਾਂ ਦੇ ਸੀਜ਼ਨ ਤੋਂ ਲੈ ਕੇ ਹੁਣ ਤੱਕ, ਹਜੇ ਮੂਹਰੇ ਚੌਲਾਂ ਦਾ ਸੀਜ਼ਨ ਸ਼ੁਰੂ ਹੋਣਾ ਹੈਗਾ। ਇਹ ਕਿੱਥੇ ਜਾਣਗੇ? ਇਹ ਤਾਂ ਵਿਚਾਰੇ ਰੋਜ਼ ਟਰਾਂਸਫਾਰਮ ਚੱਕਣ ਤੇ ਹੀ ਰਹਿ ਗਏ।
ਤੇ ਕੋਈ ਇਹਨਾਂ ਦਾ ਕੋਈ ਇੰਤਜ਼ਾਮ ਨਹੀਂ ਹੈਗਾ ਜੀ। ਸਭ ਹਰ ਇੱਕ ਪੱਖ ਤੋਂ ਫੇਲ ਹੈ ਬਾਈ ਜੀ, ਕਿਹੜੇ ਕੋਈ ਕਿਸੇ ਮਰਜ਼ੀ ਪੱਖ ਤੇ ਲੈ ਲਓ ਜੀ।
ਸਰਕਾਰ। ਇਹ ਫਿਰ ਉਹ ਕਿਹੜਾ 70 ਸਾਲ ਜਿਹੜੇ ਕਿ ਪਿਛਲੇ ਨੇ 70 ਸਾਲਾਂ 'ਚ ਨਹੀਂ ਕੀਤਾ ਸੀ, ਆਹ 2 ਸਾਲਾਂ 'ਚ ਕਰਤਾ।
ਬਾਈ ਜੀ 70 ਸਾਲਾਂ 'ਚ ਕੀ ਨਹੀਂ ਸੀ ਹੋਇਆਗਾ? ਮੈਂ ਗਿਣਾ ਦਿੰਦਾ ਗਾ, ਇਹ ਕਹਿੰਦੇ ਨੇ 70 ਸਾਲਾਂ 'ਚ ਨਹੀਂ ਕਰਿਆ ਸੀਗਾ। 70 ਸਾਲਾਂ ਦੇ ਵਿੱਚ ਕੀ ਨਹੀਂ ਸੀ ਹੋਇਆ? ਸਾਡੇ ਸਾਈਕਲ ਦੇ ਉੱਤੇ ਵੀ ਸਾਨੂੰ ਟੋਕਨ ਸੀਗਾ, ਉਹ ਵੀ ਮਾਫ ਹੋਇਆ। ਸਾਡੇ ਰੇਡੀਓ ਦੇ ਲਾਇਸੈਂਸ ਬਣਦੇ ਸੀ ਸਾਡੇ, ਉਹ ਵੀ ਮਾਫ ਹੋਏ। ਫਿਰ ਸਾਡੇ ਟਰੈਕਟਰਾਂ ਨੂੰ ਗੱਡਾ, ਤੁਸੀਂ ਬਾਹਰਲੇ ਸਟੇਟਾਂ ਦੇ ਵਿੱਚੋਂ ਲਿਆ ਕੇ ਦੇਖੋ ਪਟਿਆਲੇ 'ਚ ਕਿੰਨੇ ਟਰੈਕਟਰ ਖੜੇ ਨੇ ਜਿਹਨੇ ਟੈਕਸ ਨਹੀਂ ਭਰ ਸਕਦੇ ਟਰੈਕਟਰ ਦਾ। ਸਾਡੇ ਟਰੈਕਟਰ ਨੂੰ ਗੱਡਾ ਬਣਾਤਾ। ਸਾਡੇ ਖਾਲ ਪੱਕੇ, ਸਾਡੇ ਸੂਏ ਕੱਸੀਆਂ ਪੱਕੇ, ਸਾਡੇ ਪਿੰਡਾਂ ਦੇ ਵਿੱਚ ਵੈਟਰਨਰੀ ਹਸਪੀਟਲ, ਦੂਜੇ ਹਸਪੀਟਲ, ਸਾਡੇ ਡਿਸਪੈਂਸਰੀਆਂ ਸਾਡੇ ਨੇਗੀਆਂ, ਸਾਡੇ ਪਿੰਡਾਂ ਦੇ ਵਿੱਚ ਮੰਡੀਆਂ, ਵਾਟਰ ਬਾਕਸ, ਕੀ ਕੀ ਨਹੀਂ ਕਰਿਆ ਸਰਕਾਰਾਂ ਨੇ। ਇਹ ਦੱਸਣ ਵੀ ਆਪਣਾ ਇਹਨਾਂ ਨੇ ਕੀ ਕਰਿਆ ਹੁਣ ਤੱਕ। ਸਾਰੀਆਂ ਸਰਕਾਰਾਂ ਨੇ ਕਰਿਆ, ਮੁਆਵਜ਼ਾ ਵੀ ਦਿੰਦੀਆਂ ਰਹੀਆਂ ਨੇ। ਬਾਦਲ ਨੇ ਇੱਕ ਵਾਰ ਚੁਗਣ ਵਾਲਿਆਂ ਨੂੰ ਵੀ ਮੁਆਵਜ਼ਾ ਦਿੱਤਾ ਸੀਗਾ 20%। ਜੇ ਜੱਟ ਨੂੰ 5,00,000 ਦਿੱਤਾ ਤਾਂ 1000 ਰੁਪਇਆ ਉਹਨੇ ਚੁਗਣ ਵਾਲਿਆਂ ਨੂੰ ਵੀ ਦਿੱਤਾ ਸੀ, ਜਿਹੜਾ ਰਿਕਮੈਂਡ ਜ਼ਿਮੀਂਦਾਰ ਨੇ ਕਰਿਆ ਸੀ, ਮੇਰੇ ਆਹ ਨਰਮਾ ਚੁਗਦਾ ਹੁੰਦਾ ਸੀਗਾ। ਫਿਰ ਚੰਨੀ ਨੇ ਮਗਰਲੇ ਵਾਰ 16,000 ਰੁਪਇਆ ਨਰਮਾ ਦਾ ਦੇ ਕੇ ਗਿਆ ਮੁਆਵਜ਼ਾ। ਸਾਡੇ ਪਿੰਡ ਦੇ ਵਿੱਚ ਵੀ ਆਏਗਾ, ਕੇਵਲ ਸਿੰਘ ਦਿਆਲ ਸਿੰਘ ਨੂੰ ਆਏਗਾ, ਗੁਰਚਰਨ ਸਿੰਘ ਗੁਰਦੇਵ ਸਿੰਘ ਨੂੰ ਆਏਗਾ, ਸਾਡੇ ਮੋਹਰੀ ਕੇ ਪਰਿਵਾਰ ਨੂੰ ਆਇਆ, ਖੁਦ ਮੈਨੂੰ ਆਇਆ।
ਮੁਰਗੀਆਂ ਬੱਕਰੀਆਂ ਤਾਂ ਇਹਨਾਂ ਨੇ ਵੀ ਕਿਹਾ ਸੀ।
ਇਹ ਬਈ ਮੁਰਗੀਆਂ ਸਾਡੇ ਵੀ ਇਹ ਮਨ 'ਚ ਚਾਅ ਸੀਗਾ, ਅਸੀਂ ਵੀ 4-4 10-10 ਮੁਰਗੀਆਂ ਰੱਖ ਲਈਆਂ ਸੀ ਵੀ ਨਾਲੇ ਮਾਰ ਕੇ ਖਾ ਲਿਆ ਕਰਾਂਗੇ, ਨਾਲੇ ਮੁਆਵਜ਼ਾ ਲੈ ਲਾਂਗੇ। ਸਾਡੇ ਵੀ ਇਹੀ ਮਨ 'ਚ ਸੀਗਾ ਵੀ ਮੁਰਗੀਆਂ ਰੱਖਾਂਗੇ ਸਾਰੇ ਤੇ ਨਾਲ ਤਾਂ ਸਿਆਲ 'ਚ ਖਾ ਲਿਆ ਕਰਾਂਗੇ ਤੇ ਨਾਲੇ ਸਰਕਾਰ ਮੁਆਵਜ਼ਾ ਦੇਊ। ਪਰ ਹਜੇ ਤਾਂ ਉਹ ਜਾਣਾ ਸੀ ਸਥਿਤੀ, ਸਾਡਾ ਹੋਰ ਨੁਕਸਾਨ ਕਰਾਉਣਾ ਸੀ ਇਹਨੇ। ਇਹ ਸਾਨੂੰ ਪਤਾ ਲੱਗਿਆ ਬਾਈ ਜੇ ਮੁਆਵਜ਼ਾ ਕਿਹਦਾ ਦੇਊ। ਹੜ੍ਹਾਂ ਦੇ ਨਾਲ ਤੁਸੀਂ ਦੇਖੋ ਭੁਲੱਥ ਦਾ ਏਰੀਆ, ਤਲਵੰਡੀ ਚੌਧਰੀਆਂ, ਤਰਨਤਾਰਨ ਕੋਲ ਫਿਰੋਜ਼ਪੁਰ ਦਾ ਏਰੀਆ ਸਾਰਾ, ਇੱਧਰ ਮੂਨਕ, ਸਰਦੂਲਗੜ੍ਹ, ਕਿੱਥੇ ਫਲੱਡ ਆਏ ਸੀ, ਕਿਸੇ ਨੂੰ ਇੱਕ ਪੰਜੀ ਜੇ ਸਰਕਾਰ ਨੇ ਦਿੱਤੀ ਹੋਵੇ ਤਾਂ ਮੈਂ ਕਹਿੰਦਾ ਵੀ ਮੈਨੂੰ ਗਧੇ ਤੇ ਚੜਾ ਕੇ ਮੂੰਹ ਕਾਲਾ ਕਰ ਦਿਓ ਮੇਰਾ, ਕਿਸੇ ਨੂੰ ਇਹਨਾਂ ਨੇ ਇੱਕ ਪੰਜੀ ਦਿੱਤੀ ਹੋਵੇ ਫਲੱਡ ਚ ਆ ਜਾਂਦੀ। ਹੁਣ ਗੜੇਮਾਰੀ ਹੋ ਗਈ, ਲੈ ਕੇ ਤੁਸੀਂ ਦੇਖੋ ਆਨੰਦਗੜ੍ਹ ਘੁੱਦਾ, ਇਹ ਤੋਂ ਲੈ ਕੇ ਆਕਲੀਆ ਜਲਾਲ ਸਭ ਗੜੇਮਾਰੀ ਹੋਈ ਹੈ ਜੀ। ਤੁਸੀਂ ਦੇਖੋ ਕਿਸੇ ਨੂੰ ਇੱਕ ਪੈਸਾ ਆਇਆ ਕਿ ਇਹਨਾਂ ਦਾ? ਕਿਤੇ ਗਰਦੌਰੀ ਕਰਾਈ ਇਹਨਾਂ ਨੇ? ਇਹਦਾ ਸਭ ਤੋਂ ਵੱਡੇ ਗੱਪੀ ਨਿਕਲ ਗਏ ਇਹਨਾਂ ਨੇ ਤਾਂ, ਇਹਦਾ ਬੇੜੇ ਡੋਬਤਾ ਇਹਨਾਂ ਤਾਂ ਪੰਜਾਬ ਦਾ ਇਹਨਾਂ ਨੇ ਤਾਂ।
ਕਿਵੇਂ ਦੇਖਦੇ ਹੋ ਸਰਕਾਰ ਦੀ ਕਾਰਗੁਜ਼ਾਰੀ ਨੂੰ, ਕਿਵੇਂ ਦੇਖਦੇ ਹੋ ਜਿਹੜੀ ਹੁਣ ਤੱਕ ਦੀ ਸਰਕਾਰ ਦੀ ਕਾਰਗੁਜ਼ਾਰੀ ਰਹੀ ਹੈ? ਖਾਸ ਕਰਕੇ ਸੀ ਕਿ ਆਮ ਘਰਾਂ ਤੋਂ ਸਰਕਾਰ ਚਲਾਵਾਂਗੇ, ਆਮ ਸੱਥੋਂ ਸਰਕਾਰ ਚਲਾਵਾਂਗੇ।
ਨਾ ਬਾਈ, ਚੱਲੀ ਨਹੀਂ ਸਰਕਾਰ ਇਹ ਤੋਂ, ਸਰਕਾਰ ਚੱਲੀ ਨਹੀਂ ਇਹ ਤੋਂ।
ਜਿਹੜੇ ਵਾਅਦੇ ਸੀ ਉਹ ਪੂਰੇ ਹੋਇਆ?
ਨਾ ਨਾ, ਕੋਈ ਨਹੀਂ ਕਰਿਆ,
ਕੋਈ ਵਾਅਦਾ ਨਹੀਂ ਪੂਰਾ।
ਕੋਈ ਨਹੀਂ ਹੋਇਆ।
ਇਹੀ ਕਾਰਨ ਹੈ ਵੀ ਤੁਹਾਡੇ ਪਿੰਡ 'ਚ ਵੀ ਨਹੀਂ ਆ ਕੇ ਟੋਕੇ ਵੀ ਕਿਤੇ ਸਵਾਲ ਨਾ ਪੁੱਛ।
ਨਾ ਨਾ, ਕੋਈ ਨਹੀਂ ਆਇਆ ਬਾਈ ਸਾਡੇ,
ਕੋਈ ਵੀ ਨਹੀਂ ਪਤਾ।
ਕੋਈ ਨਹੀਂ ਆਇਆ ਬਾਈ। ਆਹ ਗਰੀਬ ਬੰਦਾ ਵਿਚਾਰਾ, ਚਾਰ ਪਸ਼ੂ ਮਰ ਗਏ, ਕਿੱਥੋਂ ਪੂਰੇ ਕਰੂ ਬਾਈ? ਦੁੱਧ ਪਾ ਕੇ ਟਾਈਮ ਪਾਸ ਕਰਦਾ ਸੀ।
ਕੀ ਆ ਫਿਰ ਹੁਣ ਕਿਉਂ ਨਹੀਂ ਦਿਸਦੇ ਆਮ ਘਰਾਂ ਦੀ ਧੀਆਂ ਪੁੱਤਾਂ ਨੂੰ ਕਿਉਂ ਨਹੀਂ ਦਿੰਦੇ, ਕੀ ਲੱਗਦਾ?
ਹੁਣ ਨਹੀਂ ਦਿੰਦੇ ਬਾਈ, ਅਸੀਂ ਚੰਗੇ ਨਹੀਂ ਲੱਗਦੇ। ਵੋਟ ਲੈਣੀ ਸੀ, ਲੈ ਲਈ ਹੱਥੋਂ, ਹੁਣ ਅਸੀਂ ਚੰਗੇ ਨਹੀਂ ਲੱਗਦੇ ਇਹਨੂੰ।
ਵੋਟ ਤਾਂ ਐਤਕੀ ਵੀ ਹੈ, ਫਿਰ ਐਤਕੀ ਵੀ ਲੈਣਾ।
ਨਾ, ਇਹ ਨਹੀਂ ਪਾਉਂਦੇ ਬਾਈ,
ਐਤਕੀ ਨਹੀਂ ਪਾਉਂਦੇ।
ਨਾ।
ਸਰਕਾਰੀ ਨੁਮਾਇੰਦਾ ਆਇਆ ਬਾਈ?
ਨਹੀਂ, ਸਰਕਾਰੀ ਨੁਮਾਇੰਦਾ ਕੋਈ ਨਹੀਂ ਆਇਆ ਜੀ।
ਐਮਐਲਏ ਇਹਨਾਂ ਦਾ ਜਾਂ?
ਨਹੀਂ ਜੀ, ਐਮਐਲਏ ਨੇ ਕਿਉਂ ਨਹੀਂ, ਇਹ ਤਾਂ ਵੋਟਾਂ ਲੈ ਕੇ ਜੀ ਬਸ ਇੱਕ ਗੱਪ ਸੜੱਪ ਮਾਰ ਕੇ ਲੈ ਗਏ ਕਿਹਨਾਂ ਜੀ। ਆਹ ਸਾਰੇ ਜਿੰਨੇ ਬੈਠੇ ਨੇ ਮੁੰਡੇ ਵਿੱਚ ਆਮ ਆਦਮੀ ਵਾਲੀ ਨੇ ਸਾਰੇ ਜੀ।
ਅੱਛਾ,
ਇਹਨਾਂ ਚਲੋ ਅਸੀਂ ਤਾਂ ਰਾਬਤਾ ਨਹੀਂ ਸੀਗਾ ਇਹਨਾਂ ਉਹਨਾਂ ਦਾ ਜੀ, ਇਹਨਾਂ ਦਾ ਸੀਗਾ ਜੀ। ਫੋਨ ਤੇ ਗੱਲਾਂ ਜਦੋਂ ਹੁੰਦੀਆਂ ਹੀ ਆਪਸ ਵਿੱਚ ਜਦੋਂ ਵੋਟਾਂ ਮੰਗਦੇ ਨੇ, ਪਰ ਨਹੀਂ ਬਾਤ ਪੁੱਛੀ ਉਹਨਾਂ ਨੇ ਜੀ।
ਬਾਤ ਹੀ ਨਹੀਂ ਪੁੱਛੀ।
ਹਾਂ, ਜਿਹੜਾ ਤੁਸੀਂ ਕਹਿੰਦੇ ਵੀ 70 ਸਾਲਾਂ 'ਚ ਬਦਲਾਅ ਨਹੀਂ ਕਰਿਆ, ਇਹਨਾਂ ਇਕੱਲੇ ਵਿਆਹ ਕਰਾਏ ਨੇ ਜੀ ਬਸ, ਇਹ ਬਦਲਾਅ ਕਰਿਆ ਇਹਨਾਂ ਨੇ, ਕੰਮ ਧੰਦਾ ਕੋਈ ਨਹੀਂ ਕਰਿਆ ਜੀ।
ਹੂੰ ਹੂੰ ਕੁਝ ਵੀ ਨਹੀਂ ਕਰਿਆ।
ਹਾਂ, ਆਪਦੇ ਵੱਡੇ ਬੰਦਿਆਂ ਨਾਲ ਰਾਬਤੇ ਕਾਇਮ ਹੋ ਗਏ ਜੀ।
ਹੂੰ
ਇਹਨਾਂ ਨਾਲ ਛੋਟੇ ਬੰਦੇ ਫਿਰ ਨਹੀਂ ਚੰਗੇ ਲੱਗਦੇ ਬਾਅਦ 'ਚ।
ਤੇ ਫਿਰ ਉਹ ਸੱਥਾਂ ਕਿਹੜੀਆਂ ਜਿੱਥੋਂ ਕਹਿੰਦੇ ਸਰਕਾਰ ਚੱਲੂ?
ਇਹ ਸੱਥਾਂ ਦਾ ਇਹਨਾਂ ਨੂੰ ਨਹੀਂ ਪਤਾ ਹੋਊਗਾ ਜੀ ਹੁਣ ਕਿਹੜੀਆਂ ਨੇ ਉਹ, ਸਾਨੂੰ ਸਾਡੇ ਕੋਲ ਤਾਂ ਕੋਈ ਆਇਆ ਨਹੀਂ ਗਾ ਜੀ।
ਹੂੰ ਹੂੰ ਜੀ। ਅੱਛਾ, ਇੱਕ ਗੱਲ ਮੈਨੂੰ ਵੀਰੇ ਹੋਰ ਦੱਸ ਦਿਓ, ਐਮਐਲਏ ਨੂੰ ਫੋਨ ਫਾਨ ਕਰਕੇ ਦੱਸ ਤਾਂ ਉਹਦੇ ਤੱਕ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਨਹੀਂ, ਭਰਾਵਾ ਆ ਕੇ ਬੈਠ ਜਾ, ਜਿਨ੍ਹਾਂ ਨੇ ਪਿੰਡ ਚੋਂ ਵੋਟਾਂ ਪਵਾਈਆਂ ਹੋਣਗੀਆਂ?
ਹਾਂਜੀ।
ਨਹੀਂ, ਸਾਡੇ ਕੰਟੈਕਟ 'ਚ ਨਹੀਂ, ਇੱਥੇ ਬੰਦੇ ਆਪ ਹੈਗੇ ਹੈਗੇ ਖਾਸ ਉਹਨਾਂ ਦੇ ਜਿਹੜੇ ਬਲਾਕ ਪ੍ਰਧਾਨ ਬਣਿਆ ਕੋਈ ਆਹ ਪਾਉਣ ਪੋਸਟਾਂ ਪਾਉਣ ਵਾਲੇ ਵਾਧੂ ਨੇ।
ਹਾਂ
ਜੇ ਕੋਈ ਪਿੰਡ ਸਾਡੇ ਹੋਰ ਕੋਈ ਗੱਲਬਾਤ ਹੋਈ ਉਹ ਠੂਹ ਚੱਕ ਦਿੰਦੇ ਆ, ਆਹ ਹੋਰ ਬਾਹਰਲੇ ਅੰਦਰ ਲੈਂਦੇ ਆ, ਸਾਰੀਆਂ ਪਾਈ ਜਾਂਦੇ ਆ, ਕਮੈਂਟੋ ਕਮੈਂਟੀ ਹੋਈ ਜਾਂਦੇ ਨੇ, ਇੱਕ ਦੂਜੇ ਨੂੰ ਨਿੰਦਣਾ ਇਹਨਾਂ ਦਾ ਕੰਮ ਹੈ।
ਹਾਂ ਹਾਂ
ਪਰ ਉਹ ਬੰਦੇ ਵੀ ਨਹੀਂ ਇੱਥੇ ਲੰਘ ਜਾਂਦੇ ਨੇਗੇ, ਕਦੇ ਹਾਲ ਚਾਲ ਨਹੀਂ ਪੁੱਛਿਆ ਕਿਸੇ ਦਾ ਆ ਕੇ ਉਹਨਾਂ ਨੇ।
ਹਾਂ
ਪਤਾ ਨਹੀਂ ਉਹਨਾਂ ਨੂੰ ਆਏ, ਉਹ ਤਾਂ ਹੁਣ ਇਹ ਵੀ ਪਾਉਂਦੇ ਨੇ ਕਿ ਨਾ ਬਣਨ ਦੇ ਸਰਕਾਰ, ਅੱਜ ਵੀ ਪਾਏ ਪਏ ਨੇ ਉਹਨਾਂ ਦੇ ਕਮੈਂਟ।
ਹੂੰ ਅੱਛਾ,
ਜੇ ਲੋਕ ਕਹਿੰਦੇ ਨੇ ਵੀ ਇਹ ਐਂ ਪਿੰਡ ਦੇ ਮੂਹਰੇ ਲਾ ਕੇ ਕੰਮ ਕਰੋ ਤੁਸੀਂ, ਤੇ ਉਹ ਤਾਂ ਇਹ ਕਹਿੰਦੇ ਨੇ ਕਿ ਨਾ ਬਣਨ ਦਿੰਦੇ ਸਰਕਾਰ, ਇਹ ਐਂ ਕਹਿੰਦੇ ਨੇ ਹੁਣ ਤਾਂ।
ਹਾਂ, ਇਹ ਕਹਿੰਦੇ। ਮੈਂ ਗੱਲ ਮੰਗ ਤੇ ਜ਼ਰੂਰ ਲੈ ਕੇ ਆਉਂਗਾ ਜੀ ਕਿ ਕੀ ਹੁਣ ਤੁਸੀਂ ਜਿਵੇਂ ਬੈਠਦੇ ਹੋਗੇ, ਕੀ ਕੀ ਮੰਗ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ? ਭਾਵੇਂ ਹਾਲਾਂਕਿ ਸਰਕਾਰ ਹਾਲੇ ਤੱਕ ਆ ਕੇ ਢੁਕੀ ਨਹੀਂ, ਪਰ ਮੰਗ ਕੀ ਹੈ ਸਰਕਾਰ ਤੱਕ?
ਬਾਈ ਸਰਕਾਰ ਤੋਂ ਮੰਗ ਤਾਂ ਸਾਡੀ ਮੁਆਵਜ਼ੇ ਦੀ ਵੀ ਹੈ।
ਹੂੰ
ਅਸੀਂ ਕਹਿੰਦੇ ਵੀ ਮੁਆਵਜ਼ਾ ਦਿੱਤਾ ਜਾਵੇ ਲੋਕਾਂ ਨੂੰ, ਆ ਆ ਕੇ ਇੱਥੇ ਸਰਵਾ ਕਰਿਆ ਜਾਵੇ, ਸਰਵਾ ਕਰਕੇ ਲਿਸਟ ਬਣਾਉਣ, ਲੋਕਾਂ ਨੂੰ ਮੁਆਵਜ਼ਾ ਦੇਣ।
ਹੂੰ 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 ਹੂੰ
ਅਸੀਂ ਇਹ ਵੀ ਨਹੀਂ ਕਹਿੰਦੇ ਵੀ 100% ਘੱਟ 50% ਮੁਆਵਜ਼ਾ ਤਾਂ ਦੇਣ ਨਾ,
ਹੂੰ
ਤਾਂ ਕਿ ਕੋਈ ਬੰਦਾ ਜਿਹਦੇ ਦੋ ਡੰਗਰ ਮਰ ਗਏ ਇੱਕ ਡੰਗਰ ਤਾਂ ਲੈਂਦਾ ਹੋਵੇ ਨਾ ਹੋਰ।
ਹੂੰ
ਅਸੀਂ ਤਾਂ ਬੇਨਤੀ ਸਾਡੀ ਹੈਗੀ ਸਰਕਾਰ ਮੂਹਰੇ ਇਹ ਵੀ ਸਾਨੂੰ ਮੁਆਵਜ਼ਾ ਦੇਵੋ।
ਹੂੰ
ਉੱਦਣ ਦੇ ਅਸੀਂ ਬੇਨਤੀਆਂ ਕਰ ਰਹੇ ਹਾਂ, ਹੁਣ ਵੀ ਅਸੀਂ ਕਰਦੇ ਹਾਂ।
ਹੂੰ
ਸਰਕਾਰ ਨੇ ਜੇ ਕੋਈ ਸਰਕਾਰ ਇਹ ਚਾਹੁੰਦੀ ਹੈਗੀ ਵੀ ਸਾਰਾ ਪਿੰਡ ਇਕੱਠਾ ਹੋ ਕੇ ਸਾਡੇ ਕੋਲੇ ਆਊ, ਅਸੀਂ ਤਾਂ ਉਹ ਜਾਣ ਨੂੰ ਵੀ ਤਿਆਰ ਹਾਂ, ਤਾਂ ਕਿ ਗਰੀਬ ਜਿਹੜੇ ਲੋਕ ਗਰੀਬ ਨੇ ਉਹਨਾਂ ਦੀ ਭਰਪਾਈ ਤਾਂ ਹੋਵੇ ਨਾ ਕਿਸੇ ਤਰ੍ਹਾਂ।
ਹੂੰ ਹੂੰ ਹੂੰ
ਅਸੀਂ ਇਹਨਾਂ ਲੋਕਾਂ ਖਾਤਰ ਜਿਨ੍ਹਾਂ ਦੇ ਨੁਕਸਾਨ ਹੋ ਗਿਆ ਉਹਨਾਂ ਖਾਤਰ ਅਸੀਂ ਤਾਂ ਸਰਕਾਰ ਦੇ ਦਰ ਤੇ ਨੰਗੇ ਪੈਰੀ ਜਾਣ ਨੂੰ ਵੀ ਤਿਆਰ ਹਾਂ।
ਹੂੰ ਹਾਂਜੀ,
ਵੀ ਪਾਏ ਸੀ ਕਿਰਾਂ ਤਾਂ ਅਸੀਂ ਚਾ ਚਾ ਆਹ ਚਾ ਚਾ ਅਸੀਂ ਵੀ ਗਏ ਸੀਗੇ ਕਿਰਾਂ ਤਾਂ ਸਾਨੂੰ ਹਾਂ ਪਵਾਏ ਨੇ।
ਸਰੋਪੇ ਪਵਾਏ ਆ। ਹਾਂ, ਤੇ ਸਰੋਪੇ ਵਾਲੀ ਫੋਟੋ ਭੇਜ ਦੇਣੀ ਸੀ ਹੁਣ ਐਮਐਲਏ ਨੂੰ ਵੀ ਉਹੀ ਆ।
ਆਹ ਦੇਖੋ ਹੁਣ ਕੀ ਭੇਜਿਆ, ਪਈਆਂ ਵੀ ਆਉਣੀਆਂ, ਪਾਈਆਂ ਵੀ ਉਹਨਾਂ ਨੇ ਗਰੁੱਪਾਂ 'ਚ ਐ ਤਾਂ ਸਪੈਸ਼ਲ ਪਾਉਂਦੇ ਆ ਤਾਂ ਸਾਡੇ ਸਕਰੀਨਸ਼ਾਟ ਲੈ ਲੈ ਰੱਖਦੇ ਨੇ ਸਾਰੀਆਂ ਪਾਰਟੀਆਂ ਵਾਲੇ ਇਹ, ਕਿਉਂਕਿ ਅਸੀਂ ਪਿੰਡ 'ਚ ਆਏ ਹਾਂ ਤਾਂ ਸਾਰਿਆਂ ਦਾ ਮਾਣ ਤਾਣ ਕਰਦੇ ਵੀ ਚਲੋ ਪਿੰਡ ਪੱਧਰ ਤੇ ਵਿਰੋਧ ਤਾਂ ਲੱਖ ਹੁੰਦੀ ਆ, ਪਰ ਜਦੋਂ ਬੰਦਾ ਅਸੀਂ ਇੱਜ਼ਤ ਮਾਣ ਦੇਈਏ ਉਹਦੀ, ਪਰ ਵਿੱਚ ਲੋਕ ਨਜਾਇਜ਼ ਕਰ ਜਾਂਦੇ ਨੇ।
ਹੈ।
ਚਲੋ ਅਸੀਂ ਐਤਕੀ ਸਾਰਿਆਂ ਦੇ ਵਿਰੋਧ ਸੀਗਾ ਵੀ ਸਾਰੀਆਂ ਪਾਰਟੀਆਂ ਛੱਡੋ, ਬਦਲਾਅ ਚਾਹੀਦਾ। ਸਾਰੇ ਜਿਹੜੇ ਨੌਜਵਾਨ ਸੀਗੇ ਸਾਰੇ ਵਾਢੋ ਲਾ ਕਹਿ ਕਹਾ ਕੇ ਆਹ ਬੈਠੇ ਸਾਨੂੰ ਸਾਰੇ ਗਾਲਾਂ ਦਿੰਦੇ ਹੁੰਦੇ ਸੀ।
ਹੂੰ
ਹੁਣ ਅਸੀਂ ਇਹਨਾਂ ਦੇ ਛਿੱਤਰ ਥੱਲੇ ਆ ਸਾਰੇ।
ਅੱਛਾ
ਅੱਜ ਤੱਕ ਸਾਨੂੰ ਤਾਂ ਇਹ ਨਹੀਂ ਦੇਖਿਆ ਵੀ ਕੀ ਹੋਈ ਜਾਂਦਾ, ਇਹ ਭਮੱਤਰੇ ਜਿਹੇ ਪਏ ਆ ਸਾਰੇ, ਖੌਰ ਭੌਰ ਜਿਹਾ ਹੋ ਗਿਆ ਕੰਮ, ਡਾਮਾ ਡੋਲ ਹੀ ਹੋਇਆ ਪਿਆ ਸਾਰਾ ਇਹ।
ਅੱਛਾ ਅੱਛਾ,
ਹੋਰ ਇਹ ਚੰਡੋਲ ਜੀ ਨਹੀਂ ਹੁੰਦੀ ਐਂ ਨਾ ਕਿ ਐਂ ਨਾ ਕਿ ਉਹ ਹੱਲਿਆ ਪਿਆ ਕੰਮ, ਉਵੇਂ ਹੋ ਗਿਆ।
ਉਵੇਂ ਹੋ ਗਿਆ।
ਵੀ ਕਿਹਦੇ ਨਾਲ ਖੜੀਏ, ਵੀ ਮੂਹਰੇ ਪਾਰਟੀ ਕਿਹੜੀ ਨਾਲ ਖੜੀਏ,
ਹਾਂਜੀ, ਉਹਨਾਂ ਦਾ ਭਰੋਸਾ ਵੀ ਉੱਠ ਗਿਆ ਹੁਣ।
ਆਪ ਤੋਂ ਹੀ ਉੱਡਿਆ ਪਿਆ ਜੀ।
ਅੱਛਾ
ਹੁਣ ਤਾਂ ਇਕੱਲੇ ਸਿਮਰਜੀਤ ਮਾਨ ਨੂੰ ਪਾਉਣੀ ਆ ਬਾਈ ਵੋਟ ਅਸੀਂ ਜਮਾਂ ਠੋਕ ਕੇ।
ਅੱਛਾ,
ਹੁਣ ਅਸੀਂ ਡਰਦੇ ਡਰਦੇ ਵੀ ਨਹੀਂ ਕਿਸੇ ਤੋਂ, ਜਿਹੜਾ ਕੁਝ ਹੋਣਾ ਉਹ ਤਾਂ ਦੇਖੀ ਜੋ ਹੋਊਗਾ ਹੀ।
ਬੱਚਾ ਬੱਚਾ ਖੜਿਆ ਵੀ ਸਪੋਰਟ ਕਰ ਰਿਹਾ।
ਹੁਣ ਉਹ ਬਦਲਦਾ ਤਾਂ ਨਹੀਂ ਹੈਗਾ।
ਹਾਂ ਹਾਂ
ਅਸੀਂ ਬਾਈ ਜੀ ਇਸੇ ਗੱਲ ਤੇ ਖੜੇ ਆਂ ਵੀ ਇਹਨਾਂ ਵਾਂਗੂ ਮਤਲਬ ਇਹ ਤਾਂ ਨਹੀਂ ਹੈਗਾ ਵੀ ਆਹ ਰਾਤ ਨੂੰ ਪੈਣ ਲੱਗੇ ਇਹ ਖੱਟੀ ਪੱਗ ਬੰਨੀ ਬੈਠੇ ਤੇ ਤੜਕੇ ਨੂੰ ਚਿੱਟੀ ਬੰਨ ਲੈਣਗੇ।
ਹਾਂ, ਹੂੰ
ਉਹਦਾ ਉਹ ਸਟੈਂਡ ਤੇ ਤਾਂ ਖੜਾ ਨਾ।
ਹੂੰ
ਹੁਣ ਕੰਮ ਤਾਂ ਇਹ ਕਿਹੜਾ ਸਾਡੇ ਕਰਦੇ ਨੇ ਕੋਈ?
ਹੂੰ
ਉਹਦੇ ਕੋਲੇ ਜਿੰਨਾ ਕੁ ਉਹਨਾਂ ਐਮਪੀ ਕੋਲੇ ਫੰਡ ਹੁੰਦਾ, ਉਹਨਾਂ ਦਾ ਸਾਡੇ ਕੋਲੇ ਆ ਕੇ ਹਾਜ਼ਰ ਹੋ ਜਾਂਦੇ ਨਾ ਉਹ ਲੈ ਕੇ।
ਹੂੰ
ਇਹ ਤਾਂ ਕੁਛ ਵੀ ਨਹੀਂ ਕਰਦੇ।
ਹੂੰ
ਚੱਲ ਅਸੀਂ ਤਾਂ ਸਾਡਾ ਤਾਂ ਇੱਕ ਹੁੰਦਾ ਜੱਟਾਂ ਦਾ ਵੀ ਸਾਡਾ ਸਟੈਂਡ ਹੈ, ਅਸੀਂ ਤਾਂ ਸਟੈਂਡ ਨਾਲ ਖੜਨਾ ਹੈ।
ਹੂੰ
ਇਹਨਾਂ ਦਾ ਸਾਡਾ ਇਹਨਾਂ ਦਾ ਸਟੈਂਡ ਹੀ ਨਹੀਂ ਕੋਈ ਹੈਗਾ। ਹੁਣ ਤੁਸੀਂ ਦੇਖ ਲਓ, ਇਹਨਾਂ ਨੇ ਜਲੰਧਰ ਤੋਂ ਐਮਪੀ ਜਿੱਤਿਆ ਸੀਗਾ ਕਾਂਗਰਸ ਚੋਂ ਲੈ ਕੇ, ਉਹ ਹੁਣ ਭਾਜਪਾ 'ਚ ਵਗ ਗਿਆ।
ਹੂੰ
ਇਹਨਾਂ ਤੇ ਇੱਕ ਭਰੋਸਾ ਕਰਨ ਯੋਗ ਹੀ ਨਹੀਂ ਹੈਗੇ ਇਹ।
ਹੂੰ।
ਬਾਈ ਜੀ ਥੋੜਾ ਜਿਹਾ ਤੁਸੀਂ ਅੱਗੇ ਚਲੋ, ਤੁਸੀਂ ਦੇਖੋ ਤੇ ਲਾਭ ਉੱਗੋ ਵਰਗੇ ਵੀ ਸਭ ਭੱਜਣਗੇ ਸਾਰਿਆਂ ਨੇ।
ਅੱਛਾ,
ਬਾਈ ਜੀ ਯਾਰ ਇਹਨਾਂ ਨੇ ਇੰਨੇ ਘਪਲੇ ਕਰ ਲਏ ਨੇ ਇਹਨਾਂ ਨੇ, ਇਹਨਾਂ ਦੀਆਂ ਇੰਨੀਆਂ ਕੁ ਮਤਲਬ ਸਰਕਾਰ ਕੋਲੇ, ਸੈਂਟਰ ਕੋਲੇ ਇੰਨੀਆਂ ਕਿ ਇਹਨਾਂ ਦੀਆਂ ਹੈਗੀਆਂ ਨੇ ਕਮੀਆਂ ਉਹਨਾਂ ਕੋਲੇ ਨੇ, ਪਤਾ ਇਹਨਾਂ ਦੇ, ਉਹ ਇਹਨਾਂ ਲਈ ਬੈਠੇ ਨੇ।
ਹੂੰ
ਇਹਨਾਂ ਨੇ ਸਾਰੇ ਡਰਦੇ ਨੇ ਚਲੇ ਜਾਣਾ ਉੱਧਰ। ਇਹ ਤਾਂ ਇੱਕ ਅਸੀਂ ਤਾਂ ਕਹਿਣਾ ਵੀ ਚਲੋ ਕਿਸੇ ਤੋਂ ਡਰਦਾ ਨਹੀਂ, ਖੜਾ ਖੜਾ ਤੇ ਸਾਨੂੰ ਵੀ ਕੋਈ ਡਰ ਨਹੀਂ। ਅਸੀਂ ਕਿਹੜਾ ਕੋਈ ਬਲੈਕ ਕਰਨੀ ਹੈ ਜਾਂ ਕੋਈ ਨਜਾਇਜ਼ ਕੰਮ ਕਰਦਾ ਸਾਨੂੰ ਡਰ ਹੈ ਵੀ ਇਸ ਦਾ ਸਟੈਂਡ ਮਗਰੀ ਵੋਟ ਪਾਉਣੀ ਆ ਅਸੀਂ ਇਹਨਾਂ।
ਹੂੰ
ਹੁਣ ਦੋ ਇਹ ਤਾਂ ਦੋਗਲੇ ਕਹਿੰਦੇ ਇਹਨਾਂ ਨੂੰ, ਬਿਲਕੁਲ ਦੋਗਲੇ ਨੇ ਇਹ।
ਹੂੰ।
ਇਹਨਾਂ ਦਾ ਕੋਈ ਪਤਾ ਨਹੀਂ ਵੀ ਹੱਥ ਨੇ ਰੋਟੀ ਖਾ ਕੇ ਕਾਂਗਰਸੀਆਂ ਦੀ ਖਾਣ ਤੇ ਤੜਕੇ ਅਕਾਲੀ ਬਣ ਜਾਣ ਇਹ, ਕੋਈ ਇਹਨਾਂ ਦਾ ਪਤਾ ਨਹੀਂ ਹੈਗਾ, ਕੋਈ ਭਰੋਸਾ ਨਹੀਂ ਰਹੇਗਾ ਇਹਨਾਂ ਤੇ।
ਕੋਈ ਭਰੋਸਾ ਨਹੀਂ।
ਨਾ ਨਾ ਲੀਡਰ ਤੇ ਬਾਈ ਹੁਣ ਲੀਡਰ ਦੇ ਜਾਂ ਹੁਣ ਤਾਂ ਬਾਈ ਮੂਰਖ ਬੰਦਾ ਜਿਹੜਾ ਇਹਨਾਂ ਤੇ ਭਰੋਸਾ ਕਰਦਾ। ਹੁਣ ਬਾਈ ਤੀਜੀ ਧਿਰ ਦਾ ਬੇੜਾ ਹੀ ਗਰਕ ਕਰਤਾ ਇਹਨਾਂ ਨੇ।
ਤੀਜੀ ਧਿਰ ਤੋਂ ਹੀ ਭਰੋਸਾ ਉੱਠ ਗਿਆ ਹੁਣ ਤਾਂ।
ਹੁਣ ਤੀਜੀ ਧਿਰ ਤੇ ਤਾਂ ਜਮੀ ਨਹੀਂ ਹੋਣਾ ਭਰੋਸਾ। ਅਗਲਾ ਕਹਿੰਦਾ ਜਿਹੇ ਜਿਹੇ ਨੇ, ਜਿਹੇ ਜਿਹੇ ਆਲੇ ਉਹੋ ਜਿਹੇ ਕੁੱਜੇ, ਜਿਹੇ ਜਿਹੇ ਇਹ ਉਹੇ ਜੀ ਉਹ।
ਹੂੰ
ਅਗਲਾ ਕਹਿੰਦਾ ਯਾਰ ਤੀਜੀ ਧਿਰ ਉਹੀ ਜਿਹੀ ਆਊਗੀ। ਤੀਜੀ ਧਿਰ ਤੇ ਭਰੋਸਾ ਕਿਤੇ ਕਰਨਗੇ ਲੋਕ? ਹੁਣ ਤਾਂ ਲੋਕਾਂ ਨੂੰ ਅਸੀਂ ਤਾਂ ਲੋਕਾਂ ਨੂੰ ਵੀ ਬੇਨਤੀ ਕਰਦੇ ਆਂ ਵੀ ਯਾਰ ਬੰਦਾ ਦੇਖੋ, ਕੋਈ ਪਾਰਟੀ ਪੁਲਟੀ ਨਾ ਦੇਖੋ। ਜਿਹੜਾ ਬੰਦਾ ਸਟੈਂਡ ਵਾਲਾ ਕਿਤੇ ਖੜਾ ਹੈਗਾ, ਤੁਹਾਡੇ ਲਈ ਖੜਦਾ, ਕਿਤੇ ਆਉਂਦਾ, ਉਹ ਬੰਦੇ ਦੇ ਨਾਲ ਖੜੋ, ਕੋਈ ਪਾਰਟੀ ਪੁਲਟੀ ਨਾ ਦੇਖੋ। ਐਵੇਂ ਪਾਰਟੀ ਇਹਨਾਂ ਅਸੀਂ ਖੜੇ ਰਹਿੰਦੇ, ਲੜੀ ਜਾਂਦੇ ਹਾਂ ਲੋਕ ਪਾਰਟੀਆਂ ਖਾਤਰ, ਤੇ ਇਹ ਤਾਂ ਹੱਥ ਨੇ ਬਾਈ ਏਸੀ ਦੇ ਵਿੱਚ ਕਮਰੇ 'ਚ ਬੈਠ ਕੇ ਤਾਂ ਪੈਗ ਸਾਂਝੇ ਕਰਦੇ ਨੇ। ਤਾਂ ਇਹ ਤਾਂ ਤੜਕੇ ਨੂੰ ਇਹਨਾਂ ਦੀ ਗਿੱਟ ਮਿੱਟ ਹੁੰਦੀ ਆ ਵੀ ਤੂੰ ਇੱਧਰ ਚਲਾ ਜਾ ਤੇ ਮੈਂ ਇੱਧਰ ਆਉਣਾ। ਸਭ ਇਹੀ ਹੋ ਰਿਹਾ, ਤੁਹਾਡੇ ਸਾਹਮਣੇ ਹੋ ਰਿਹਾ ਹੈਗਾ।
ਜੀ ਜੀ। ਤਾਂ ਬਦਲਾਅ ਦੀ ਤਸਵੀਰ ਵੀ ਇੱਕ ਜਿਹੜੀ ਆ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਕਿਸ ਤਰ੍ਹਾਂ ਦਾ ਬਦਲਾਅ ਖਾਸ ਕਰ ਇਹਨਾਂ ਪਿੰਡ ਵਾਸੀਆਂ ਨੂੰ ਜਿਹੜਾ ਕਿਸ ਤਰ੍ਹਾਂ ਦਾ ਬਦਲਾਅ ਖਾਸ ਕਰਕੇ ਜਿਹੜਾ ਉਹ ਲੱਗਾ ਆ। ਤਾਂ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਅੱਗੇ ਤੋਂ ਅੱਗੇ ਸਾਂਝਾ ਜ਼ਰੂਰ ਕਰੋ ਤਾਂ ਜੋ ਸੁੱਤੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਇਹਨਾਂ ਲੋਕਾਂ ਦੀ, ਆਮ ਲੋਕਾਂ ਦੀ ਮੈਂ ਗੱਲ ਕਰੂੰਗਾ ਕਿ ਆਮ ਲੋਕਾਂ ਦੀ ਗੱਲ ਜਿਹੜੀ ਆ ਉਹ ਪਹੁੰਚ ਜ਼ਰੂਰ ਸਕੇ। ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਨੂੰ ਦਿਓ ਇਜਾਜ਼ਤ। ਧੰਨਵਾਦ ਜੀ।